ਜੇ ਗੁਰਦੁਆਰਾ ਸਾਹਿਬ 'ਚ ਬੇਅਦਬੀ ਹੁੰਦੀ ਆ ਗ੍ਰੰਥ ਸਾਹਿਬ ਨਾਲ, ਉਹਨੂੰ ਅਸੀਂ ਪਾਣੀ ਦੇ ਵਿੱਚ ਆਪਾਂ ਬਹਾ ਜਾਂਦੇ ਆ। ਇਹਨਾਂ ਨੇ ਕੀ ਕੀਤਾ 4 ਮਹੀਨੇ ਦਾ? ਤੁਸੀਂ ਉਦੋਂ ਕਿੱਥੇ ਸੀਗੇ?
ਔਰ ਅੱਛਾ, ਇੱਕ ਮਿੰਟ, ਇੱਕ ਮਿੰਟ, ਮੈਨੂੰ ਗੱਲ ਦਾ ਜਵਾਬ। ਗੁਰਦੁਆਰੇ ਦੀ ਯਾਨੀ ਕਿ ਪਾਣੀ 'ਚ ਬਹਾ ਦੋ, ਸੋਲਡ ਆਊਟ ਹੋ ਗਿਆ? ਸੋਲਡ ਆਊਟ ਹੋ ਗਿਆ? ਮੈਂ ਤੁਹਾਡੇ ਤੋਂ ਪੁੱਛਦਾ।
ਸਾਰੇ ਐਵੇਂ ਹੀ ਕਰਦੇ ਨੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ।
ਮੈਨੂੰ ਤਾਂ ਤੁਸੀਂ ਜਦੋਂ ਤੁਹਾਡੀ ਸੁਣ ਰਹੇ ਆ, ਮੈਂ ਤੁਸੀਂ ਸੁਣ
ਮੈਂ ਸੁਣਾਉਣੀ ਆ। ਉਹ ਕਿੰਨੇ ਬੰਦੇ ਪਾਗਲ ਮੇਰੇ ਘਰੇ ਜਾ ਕੇ ਦੇਖ, ਮੈਂ ਡਿਪਰੈਸ਼ਨ ਦੀ ਦਵਾਈ ਲੈ ਕੇ ਆਉਣੀ ਆ। ਕਦੇ ਗੁਰਦੁਆਰਿਆਂ ਦੇ, ਕਦੇ ਇੱਧਰੋਂ ਆਵਾਜ਼, ਕਦੇ ਇੱਧਰੋਂ ਆਵਾਜ਼, ਪਰ ਸਾਡਾ ਦੇਸ਼ ਨੂੰ ਸ਼ਾਂਤੀ ਕਦ ਮਿਲੂਗੀ?
ਤੁਸੀਂ ਗੁਰਦੁਆਰਿਆਂ ਸਪੀਕਰ ਤੇ ਆਵਾਜ਼ ਚੱਕਦੇ ਹੋ ਜਿਵੇਂ ਮੰਦਰਾਂ 'ਚ?
ਹਾਂ ਹਾਂ, ਮੇਰਾ ਰੋਜ਼ ਰੌਲਾ ਪੈਂਦਾ। ਅਸੀਂ
ਮੈਨੂੰ ਇੱਕ ਗੱਲ ਦਾ ਸਵਾਲ ਦਾ ਜਵਾਬ ਦੇ ਦਿਓ। ਸ਼ੀਤਲਾ ਮਾਤਾ ਮੰਦਿਰ ਸੀ, ਸ਼ਿਵ ਮੰਦਿਰ ਕਿਉਂ ਨਹੀਂ ਬਣਨ ਦੇਣਾ?
ਦੂਜੀ ਗੱਲ, ਕੱਲ ਸਾਡੇ ਕੋਲ ਵੀਡੀਓ ਆਈ ਹੈ, ਮੰਦਿਰ ਦੇ ਅੰਦਰ ਫਿਰ ਹਥੌੜੀ ਲੈ ਕੇ ਅੰਦਰ ਵੜੇ ਨੇ, ਚੱਪਲਾਂ ਪਾ ਕੇ ਅੰਦਰ ਗਏ ਨੇ। ਉਹ ਕੌਣ ਨੇ?
ਕੋਈ ਤੋੜੀ ਨਹੀਂ ਗਈ ਗੀ, ਅਸੀਂ ਕੋਈ ਨਹੀਂ ਤੋੜੀ। ਪਹਿਲਾਂ ਖੰਡਿਤ ਹੋਈ ਮੂਰਤੀ ਆ, ਅਸੀਂ ਪੂਰਾ ਵਿਧੀ ਵਿਧਾਨ ਦੇ। ਕਿਹੜਾ ਕਾਗਜ਼ ਆ? ਲਿਆਓ ਦਿਖਾਓ ਮੇਰੇ ਖਿਲਾਫ ਕਿਹੜਾ ਕਾਗਜ਼ ਆ ਚੱਕਣ।
ਇਹ ਰਿਕਾਰਡਿੰਗ ਅਸੀਂ ਬਹੁਤ ਸੁਣ ਚੁੱਕੇ ਹਾਂ ਥਾਣਿਆਂ 'ਚ।
ਮੈਨੂੰ ਐ ਦੱਸੋ, ਤੁਸੀਂ ਇੱਕ ਗੱਲ ਦਾ ਜਵਾਬ ਦੇ ਦਿਓ ਸਰਦਾਰ ਜੀ, ਅਸੀਂ ਤੁਹਾਡੇ ਰਿਸਪੈਕਟ ਬਹੁਤ ਕਰਦੇ ਹਾਂ, ਅਸੀਂ ਪੰਜਾਬੀ ਹਾਂ, ਪਰ ਇੱਕ ਗੱਲ ਦਾ ਜਵਾਬ ਤੁਸੀਂ ਮੈਨੂੰ ਦਿਓ। ਸ਼ੀਤਲਾ ਮਾਤਾ ਦਾ ਮੰਦਿਰ ਸੀ, ਸ਼ਿਵ ਮੰਦਿਰ ਬਣਨ ਵਾਲਾ ਹੈ, ਇੱਥੇ ਕੀ ਬਣਨ ਵਾਲਾ ਰੱਬ ਜਾਣਦਾ। ਇੱਕ ਮਿੰਟ ਮੇਰੀ ਗੱਲ ਸੁਣੋ, ਬਟ ਸਿੱਖ ਕਮਿਊਨਿਟੀ ਨੂੰ ਕੀ ਰਾਈਟ ਹੈ ਵੀ ਇੱਥੇ ਸ਼ੀਤਲਾ ਮਾਤਾ ਮੰਦਿਰ ਬਣੂਗਾ ਕਿ ਮਹਾਦੇਵ ਦਾ ਮੰਦਿਰ ਬਣੇਗਾ?
4 ਮਹੀਨੇ ਪਹਿਲਾਂ ਖੰਡਿਤ ਹੋਈ ਮੂਰਤ, ਇਹਨਾਂ ਦਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ, ਠੀਕ ਹੈ। ਖੰਡਿਤ ਮੂਰਤ ਕਿਹਨੇ ਕੀਤੀ ਲਹਿਦਾ ਵਿਸ਼ਾ। ਚਲੋ ਉਸ ਟਾਈਮ ਇਹਨਾਂ ਨੇ ਕੋਈ ਹਿੰਦੂ ਸੰਗਠਨਾਂ ਵੱਲੋਂ ਕੋਈ ਆਇਆ ਗਿਆ ਨਹੀਂ। ਸਾਨੂੰ ਕੱਲ੍ਹ ਜਿਹੜੀ ਰਿਪੋਰਟ ਆਈ, ਬਕਾਇਦਾ ਵੀਡੀਓ ਆਈ ਹੈ ਕਿ ਕੱਲ ਹਥੌੜੀ ਲੈ ਕੇ ਬੰਦੇ ਅੰਦਰ ਗਏ ਨੇ ਤੇ ਉਹਨਾਂ ਨੇ ਯਾਨੀ ਕਿ ਬੇਅਦਬੀ ਕੀਤੀ।
ਕਿ ਮਾਤਾ ਦੀ
ਮੰਦਿਰ ਕਿਹੜਾ ਬਣਨਾ ਇਹ ਤਾਂ ਹਿੰਦੂ ਡਿਸਾਈਡ ਕਰੇਗਾ ਨਾ, ਇਹ ਤਾਂ ਹਿੰਦੂ। ਹਾਂਜੀ।
ਔਰ ਸਾਡੇ ਪਿੰਡ ਜਗ੍ਹਾ ਔਰ ਸਾਡਾ ਹੱਕ ਆ, ਅਸੀਂ ਹੱਕ ਨਾਲ ਗਏ, ਹੱਕ ਨਾਲ।
ਇਹ ਮਤਲਬ ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇਸ ਪਿੰਡ ਦੇ ਵਿੱਚ ਕਿਸੇ ਹੋਰ ਦਾ ਅਧਿਕਾਰ ਨਹੀਂ ਹੈ? ਨਹੀਂ, ਇਹਦੇ ਵਿੱਚ ਜੇਕਰ ਸ਼ਿਵ ਮੰਦਿਰ ਦੀ ਸ਼ਿਵ ਮੂਰਤੀ ਰੱਖੀ ਜਾਂਦੀ ਹੈ, ਰੱਖੀ ਜਾਂਦੀ ਹੈ।
ਸ਼ਿਵ ਦੀ ਮੂਰਤੀ ਨਹੀਂ ਰੱਖੀ ਜਾਂਦੀ।
ਤੁਹਾਨੂੰ ਕਿਹਨੇ ਕਿਹਾ ਇਹ?
ਮੈਨੂੰ ਪੰਡਿਤ ਜੀ ਤੋਂ ਮੈਨੂੰ ਪਤਾ ਹੋਇਆ, ਮੈਨੂੰ ਸਭ ਪਤਾ। ਨਹੀਂ ਰੱਖਣੀ ਔਰ ਅਸੀਂ ਨਹੀਂ ਰੱਖਣ ਦੇਣੀ, ਅਸੀਂ ਅਲੱਗ ਤੋਂ ਮੰਦਿਰ ਬਣਾਉਣਾ ਅਸੀਂ।
ਤੁਸੀਂ ਨਹੀਂ ਰੱਖਣ ਦੇਣੀ, ਤੁਸੀਂ ਨਹੀਂ ਰੱਖਣ ਦੇਣੀ, ਉਹ ਸੁਣ ਤਾਂ ਲਓ, ਤੁਸੀਂ ਨਹੀਂ ਰੱਖਣ ਦੇਣੀ ਉਸ ਚੈਪਟਰ ਅਲੱਗ ਹੈ, ਪਰ ਇਹਦੇ 'ਚ ਰੱਖੀ ਜਾ ਸਕਦੀ ਹੈ ਨਹੀਂ?
ਨਹੀਂ।
ਮੈਂ ਇਹਨਾਂ ਦੀ ਵੀ ਆਸਥਾ ਇਸ ਮੰਦਰ ਨਾਲ ਜੁੜੀ ਹੋਈ ਹੈ। ਜੋ ਆਪ ਕਹਿ ਰਹੇ ਨੇ ਕਿ ਮੰਦਰ ਦਾ ਮੰਦਰ ਸਾਂਝਾ ਹੈ, ਜਿੰਨਾ ਸਾਡਾ ਓਨਾ ਇਹਨਾਂ ਦਾ ਮੰਦਰ ਹੈ। ਮੈਂ ਤਾਂ ਕਹਿੰਦਾ ਮੰਦਰ ਦੀ ਪੂਜਾ ਤਾਂ ਸ਼ੁਰੂ ਕਰੋ, ਕੋਈ ਗੱਲ ਨਹੀਂ, ਇਹ ਆਪਸ 'ਚ ਬਹਿ ਕੇ ਡਿਸਪਿਊਟ ਆਪਣਾ ਸੋਲਵ ਕਰ ਲੈਣਗੇ।
ਮੈਨੂੰ ਐਂ ਦੱਸ ਦਿਓ, ਮੰਦਿਰ ਬਣਨ ਤੋਂ ਕੀ ਪ੍ਰੋਬਲਮ ਹੈ ਤੁਹਾਨੂੰ?
ਨਹੀਂ ਨਹੀਂ, ਆਪਣੀ ਬਣਾਓ।
ਬਣਾਓ ਆਪਣੀ।
ਜੇ ਕਿਸੇ ਸਰਕਾਰੀ ਜਗ੍ਹਾ ਤੇ ਮੰਦਿਰ ਬਣ ਗਿਆ, ਤੁਹਾਨੂੰ ਮੰਦਿਰ ਤੋਂ ਪ੍ਰੋਬਲਮ ਹੈ? ਤੁਹਾਨੂੰ ਮੰਦਿਰ ਤੋਂ ਪ੍ਰੋਬਲਮ ਹੈ?
ਜਗ੍ਹਾ ਖਰੀਦੇ।
ਮੰਦਿਰ ਤੋਂ ਗੱਲ ਕਰ ਰਹੇ ਹੋ?
ਨਹੀਂ, ਤੁਸੀਂ ਸਾਤੋਂ ਸਟੇਟਮੈਂਟ ਕਢਾ ਰਹੇ ਹੋ, ਤੁਸੀਂ ਸਾਤੋਂ ਸਟੇਟਮੈਂਟ ਇਹ ਕਢਾ ਰਹੇ ਹੋ।
ਮੰਦਿਰ ਤੋਂ ਪ੍ਰੋਬਲਮ ਹੈ। ਮੈਂ ਤੁਹਾਡੇ ਤੋਂ ਪੁੱਛ ਰਿਹਾ, ਮੈਂ ਵੀ ਹਿੰਦੂ ਹਾਂ, ਕਿ ਤੁਸੀਂ ਇਹ ਸਟੇਟਮੈਂਟ ਕਾਹਦੀ? ਇੱਥੇ ਡਿਸਪਿਊਟ ਪਿਆ, ਮੰਦਿਰ ਦੇ ਉੱਤੇ ਹਮਲਾ ਹੋਇਆ, ਸਾਡੇ ਇੱਥੇ ਵੱਜੀ ਹੈ ਗੋਲੀ, ਸਾਡੇ ਇੱਥੇ ਚੱਪਲਾਂ ਵੱਜੀਆਂ ਨੇ।
ਕੀ ਨਾਮ ਕੀ ਹੈ ਤੁਹਾਡਾ?
ਮੈਂ ਪ੍ਰਕਾਸ਼ ਕੌਰ ਆ।
ਕਿਹੜਾ ਪਿੰਡ ਹੈ? ਜਗਿਆਣਾ ਪਿੰਡ ਦੇ ਤੁਸੀਂ?
ਹਾਂਜੀ।
ਕੀ ਅਹੁਦੇਦਾਰ ਹੋ ਇੱਥੇ ਕੋਈ?
ਹਾਂਜੀ।
ਅਹੁਦੇਦਾਰ ਹੋ ਕੋਈ?
ਨਹੀਂ ਜੀ, ਮੈਂ ਤਾਂ ਵੈਸੇ ਆਪਣੀ ਮਨ ਦੀ ਸ਼ਰਧਾ ਨਾਲ ਸਾਜੀ ਪਾਠ ਪੂਜਾ ਕਰਨ ਵਾਲੀ ਹਾਂ।
ਅੱਛਾ, ਤੇ ਆ ਮੰਦਿਰ ਦਾ ਜਿਹੜਾ ਰੌਲਾ ਪਿਆ ਹੋਇਆ, ਰੌਲਾ ਤੁਹਾਨੂੰ ਪਤਾ ਕੀ ਹੈ ਜੀ?
ਰੌਲਾ ਇਹ ਕਹਿੰਦੇ ਸਾਡੇ ਸ਼ੀਤਲਾ ਮੰਦਿਰ ਸੀ ਪਹਿਲਾਂ, ਇਹ ਮੁੰਡਾ ਪਹਿਲਾਂ ਸੜਕ ਤੇ ਮੂਰਤੀ ਬਣਾਈ ਸੀ ਇਹਨੇ, ਉੱਥੋਂ ਇਹਦਾ ਰੌਲਾ ਪਿਆ, ਦੋ ਕਹਿੰਦੇ ਕਿ ਉਹ ਟੀਨ ਚੱਕੇ ਗਏ। ਉਸ ਤੋਂ ਬਾਅਦ ਇਹਨੇ ਕੱਢਿਆ, ਇਹ ਉੱਥੋਂ ਪੈਸਾ ਪੂਸਾ ਚੜਾਵਾ ਚੱਕਦਾ ਸੀ, ਮੁੜ ਕੇ ਇਹਨੇ ਇੱਥੇ ਕਰਨਾ ਸ਼ੁਰੂ ਕਰਦਾ। ਉਸ ਤੋਂ ਬਾਅਦ ਸੁਣਦੀ ਆ ਮੈਂ, ਮੈਨੂੰ ਪੱਕਾ ਤਾਂ ਮੈਂ
ਨਹੀਂ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਚੱਪਲਾਂ ਲੈ ਕੇ ਅੰਦਰ ਗਏ ਆ, ਮੂਰਤੀ ਖੰਡਿਤ ਕੀਤੀ ਹੈ, ਇਹ ਕਿੰਨੀ ਕੁ ਸੱਚਾਈ ਹੈ?
ਇਹ ਕੋਈ ਪਤਾ ਨਹੀਂ ਜੀ ਕੱਦੀ ਹੋਈ ਆ ਮੈਨੂੰ। ਮੈਂ ਮੱਥਾ ਟੇਕਣਾ ਸੀ ਜਦ ਪਤਾ ਕਰੂਆ ਕਰੂਆਂ ਦੇ ਵਰਤ ਰੱਖਦੇ, ਅੱਗੇ ਮੈਂ ਪੂਜਾ ਕਰਨ ਆਉਂਦੀ ਸੀ, ਮੇਰੇ ਪੈਰਾਂ 'ਚ ਦਰਦ ਕਰਕੇ ਮੈਂ ਨਹੀਂ ਆਉਂਦੀ, ਕਿਉਂ ਮੈਂ ਹਰੇਕ ਧਰਮ ਦੇ ਮੈਂ ਖੁਦ ਪਰਮਾਤਮਾ।
ਜੀ ਤੁਹਾਡੀ ਗੱਲ ਠੀਕ ਹੈ, ਇੱਥੇ ਇੱਕ ਗੱਲ ਆਵਾਜ਼ ਚੱਕੀ ਜਾ ਰਹੀ ਹੈ ਤੇ ਸ਼ੀਤਲਾ ਮਾਤਾ ਮੰਦਿਰ ਸੀ, ਸ਼ਿਵ ਮੰਦਿਰ ਬਣਨ ਨਹੀਂ ਦੇਣਾ, ਇਹਦਾ ਕਾਰਨ?
ਮੈਂ ਇਹ ਚੀਜ਼ਾਂ ਬਾਰੇ ਨਹੀਂ ਕਹਿ ਸਕਦੀ, ਮੈਂ ਹਰੇਕ ਧਰਮ ਦੇ।
ਨਹੀਂ ਨਹੀਂ ਨਹੀਂ, ਮੈਨੂੰ ਤਾਂ ਤੁਸੀਂ ਜਦੋਂ ਤੁਹਾਡੀ ਸੁਣ ਰਹੇ ਆ, ਮੈਂ ਤੁਸੀਂ ਸੁਣ ਤੁਹਾਨੂੰ ਨਾ ਸੁਣਾਓ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਮੈਂ ਸੁਣਾਉਣੀ ਆ। ਧਰਮ ਸਾਚੀ ਅੰਦਰੋਂ ਬਣ ਸਕਦੇ ਆ, ਕਿਸੇ ਨੂੰ ਪਰੇਸ਼ਾਨ ਕਰ।
ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ, ਸ਼ੀਤਲਾ ਮਾਤਾ ਮੰਦਿਰ ਸੀਗਾ,
ਮੈਂ ਜਵਾਬ ਦੇ ਰਹੀ ਹਾਂ, ਮੇਰਾ ਜਵਾਬ ਸੁਣੋ। ਸਾਡੇ ਜਿੱਥੇ ਦੇਖਦੇ ਆ ਸਵੇਰੇ ਉੱਠ ਕੇ ਸਪੀਕਰ, ਉਹ ਕਿੰਨੇ ਬੰਦੇ ਪਾਗਲ ਮੇਰੇ ਘਰੇ ਜਾ ਕੇ ਦੇਖ, ਮੈਂ ਡਿਪਰੈਸ਼ਨ ਦੀ ਦਵਾਈ ਲੈ ਕੇ ਆਉਣੀ ਆ। ਕਦੇ ਗੁਰਦੁਆਰਿਆਂ ਦੇ, ਕਦੇ ਇੱਧਰੋਂ ਆਵਾਜ਼, ਕਦੇ ਇੱਧਰੋਂ ਆਵਾਜ਼, ਪਰ ਸਾਡਾ ਦੇਸ਼ ਨੂੰ ਸ਼ਾਂਤੀ ਕਦ ਮਿਲੂਗੀ?
ਤੁਸੀਂ ਗੁਰਦੁਆਰੇ ਸਪੀਕਰ ਤੇ ਆਵਾਜ਼ ਚੱਕਦੇ ਹੋ ਜਿਵੇਂ ਮੰਦਿਰਾਂ 'ਚ ਚੱਕੀ ਹੈ?
ਹਾਂ ਹਾਂ, ਮੇਰਾ ਰੋਜ਼ ਰੌਲਾ ਪੈਂਦਾ, ਕੱਲੀ ਰੌਲਾ ਪਾਉਂਦੀ ਆ। ਅਸੀਂ ਸ਼ਿਕਾਰ ਹੋ ਗਏ।
ਤੁਸੀਂ ਮੈਨੂੰ ਇੱਕ ਗੱਲ ਦਾ ਸਵਾਲ ਦਾ ਜਵਾਬ ਦੇ ਦਿਓ, ਸ਼ੀਤਲਾ ਮਾਤਾ ਮੰਦਿਰ ਸੀ, ਸ਼ਿਵ ਮੰਦਿਰ ਕਿਉਂ ਨਹੀਂ ਬਣਨ ਦੇਣਾ?
ਜਗ੍ਹਾ ਲਵੋ, ਪਿਆਰ ਨਾਲ ਬਣਾਵੋ, ਐਦਾਂ ਛੱਤਾਂ ਤੋਂ ਬਗੈਰ ਰੱਖਿਆ ਬਣਾ ਮੁੰਡਾ।
ਉਹ ਸ਼ੀਤਲਾ ਮਾਤਾ ਮੰਦਰ, ਉਹ ਮੰਦਰ ਰਹੂਗਾ, ਉਹ ਸ਼ੀਤਲਾ ਮਾਤਾ ਮੰਦਰ ਮੰਦਰ ਰਹੂਗਾ।
ਮੈਨੂੰ ਸ਼ਿਵ ਮੰਦਿਰ ਤੋਂ ਕੀ ਆਪੱਤੀ ਹੈ ਤੁਹਾਨੂੰ, ਮੈਨੂੰ ਐਂ ਤਾਂ ਦੱਸੋ ਨਾ।
ਮੈਂ ਕਹਿੰਦੀ
ਐਉਂ ਤਾਂ ਆਪਾਂ ਕਹਿੰਦੇ ਗੁਰਦੁਆਰਾ, ਉੱਥੇ ਗੁਰਦੁਆਰਾ ਠੀਕ ਹੈ, ਉੱਥੇ ਆਪਾਂ ਕਹਿੰਦੇ ਇੱਥੇ ਮੰਦਰ ਬਣਾਉਣਾ, ਸ਼ਿਵ ਮੰਦਰ ਬਣਾਉਣਾ, ਵੀ ਤੁਹਾਨੂੰ ਕੀ ਪਤਾ ਗੁਰਦੁਆਰਾ ਆਪਾਂ ਕਵਾਂਗੇ ਨਹੀਂ ਕਵਾਂਗੇ ਨਹੀਂ ਕਵਾਂਗੇ।
ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਇੱਕ ਗੱਲ ਦਾ ਜਵਾਬ ਦੇ ਦਿਓ ਸਰਦਾਰ ਜੀ, ਅਸੀਂ ਤੁਹਾਡੇ ਰਿਸਪੈਕਟ ਬਹੁਤ ਕਰਦੇ ਹਾਂ, ਅਸੀਂ ਪੰਜਾਬੀ ਹਾਂ, ਪਰ ਇੱਕ ਗੱਲ ਦਾ ਜਵਾਬ ਤੁਸੀਂ ਮੈਨੂੰ ਦਿਓ, ਸ਼ੀਤਲਾ ਮਾਤਾ ਦਾ ਮੰਦਿਰ ਸੀ, ਸ਼ਿਵ ਮੰਦਿਰ ਬਣਨ ਵਾਲਾ ਹੈ, ਇੱਥੇ ਕੀ ਬਣਨ ਵਾਲਾ ਰੱਬ ਜਾਣਦਾ। ਇੱਕ ਮਿੰਟ ਮੇਰੀ ਗੱਲ ਸੁਣੋ, ਬਟ ਸਿੱਖ ਕਮਿਊਨਿਟੀ ਨੂੰ ਕੀ ਰਾਈਟ ਹੈ ਵੀ ਇੱਥੇ ਸ਼ੀਤਲਾ ਮਾਤਾ ਮੰਦਿਰ ਬਣੂਗਾ ਕਿ ਮਹਾਦੇਵ ਦਾ ਮੰਦਿਰ ਬਣੇਗਾ?
ਪਹਿਲੀ ਗੱਲ ਤਾਂ ਇਹ ਵੀ ਸਿੱਖ ਕਮਿਊਨਿਟੀ ਦੀ ਗੱਲ ਨਹੀਂ ਹੈ, ਇਹ ਸਿੱਖ ਕਮਿਊਨਿਟੀ ਦੀ ਗੱਲ ਨਹੀਂ ਹੈ, ਕਿਸੇ ਕਮਿਊਨਿਟੀ ਦੀ ਗੱਲ ਨਹੀਂ ਹੈ ਨਾ। ਮੈਂ ਸਰਦਾਰ ਹਾਂ, ਉਹ ਗੱਲ ਅਲੱਗ ਆ, ਬਟ ਇਹ ਆ ਕਿ ਮਾਤਾ ਦੀ
ਫਿਰ ਮੰਦਿਰ ਕਿਹੜਾ ਬਣਨਾ ਇਹ ਤਾਂ ਹਿੰਦੂ ਡਿਸਾਈਡ ਕਰੇਗਾ ਨਾ, ਇਹ ਤਾਂ ਹਿੰਦੂ। ਹਾਂਜੀ,
ਔਰ ਸਾਡੇ ਪਿੰਡ ਜਗ੍ਹਾ ਔਰ ਸਾਡਾ ਹੱਕ ਆ, ਅਸੀਂ ਹੱਕ ਨਾਲ ਕਹਿੰਦੇ, ਹੱਕ ਨਾਲ।
ਇਹ ਮਤਲਬ ਅੱਛਾ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇਸ ਪਿੰਡ ਦੇ ਵਿੱਚ ਕਿਸੇ ਹੋਰ ਦਾ ਅਧਿਕਾਰ ਨਹੀਂ ਹੈ?
ਨਹੀਂ ਨਹੀਂ, ਅਸੀਂ ਹੱਕ ਨਾਲ ਕਹਿੰਦੇ ਆ।
ਸਾਰਿਆਂ ਦਾ ਅਧਿਕਾਰ ਹੈ ਨਾ, ਪਿੰਡ ਇਕੱਲੇ ਦਾ ਤਾਂ ਨਹੀਂ ਹੈਗਾ ਨਾ ਇਹ।
ਇਹ ਗੱਲ ਹੈ, ਪਿੰਡ ਕੱਲਾ ਹੀ ਹੈ, ਇਹ ਗੱਲ ਹੈ। ਪਰ ਮੈਂ ਆਪਣੇ ਪਿੰਡ ਦੀ ਜਗ੍ਹਾ ਜਿਹੜੀ ਕਿ ਆਪਣੇ ਪੰਚਾਇਤ ਦੀ ਜਗ੍ਹਾ ਸੀ।
ਇੱਕ ਦੂਜੇ ਨੂੰ ਸਾਨੂੰ ਕੋਈ ਮਤਲਬ ਨਹੀਂ ਹੈ। ਇਹ ਜਗ੍ਹਾ ਸਰਕਾਰੀ ਹੈ, ਸਰਕਾਰ ਨੇ ਅਲਾਟ ਕੀਤੀ ਆ। ਮੰਦਿਰ 12-13 ਸਾਲ ਤੋਂ ਬਣਿਆ ਹੋਇਆ।
ਲੇਕਿਨ ਇਹਨਾਂ ਨੇ
ਮੈਂ ਇੱਕ ਮਿੰਟ, ਮੈਂ ਤੁਹਾਨੂੰ ਜਿਹੜੀ ਗੱਲ ਕਰ ਰਿਹਾ ਜੀ, ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਤੁਹਾਡੇ ਪੱਖ ਦੀ ਵੀ ਗੱਲ ਕਰ ਰਹੇ ਹਾਂ ਕਿ ਚਾਹੇ ਲੜੋ ਮਰੋ, ਜੋ ਮਰਜ਼ੀ ਕਰੋ।
ਇੱਕ ਗੱਲ ਦੱਸੋ,
ਪਰ ਜਿਹੜੀ ਮੰਦਿਰ ਦੇ ਅੰਦਰ ਜਿਹੜੀ ਬੇਅਦਬੀ ਹੋਈ ਹੈ, ਬਾਜੂ ਟੁੱਟੀ ਹੈ 4 ਮਹੀਨੇ ਪਹਿਲਾਂ, ਠੀਕ ਹੈ ਜੀ, ਉਹ ਤੁਹਾਡਾ ਆਪਸ ਵਿੱਚ ਰਾਜੀਨਾਮਾ ਹੋ ਗਿਆ।
ਉਹ ਰਾਜੀਨਾਮਾ ਹੋ
ਦੂਜੀ ਗੱਲ, ਕੱਲ ਸਾਡੇ ਕੋਲ ਵੀਡੀਓ ਆਈ ਹੈ ਮੰਦਿਰ ਦੇ ਅੰਦਰ, ਫਿਰ ਉਹ ਥੋੜੀ ਲੈ ਕੇ ਅੰਦਰ ਵੜੇ ਨੇ, ਚੱਪਲਾਂ ਪਾ ਕੇ ਅੰਦਰ ਗਏ ਨੇ। ਉਹ ਕੌਣ ਨੇ?
ਸਾਡੇ ਕੋਲ ਪੂਰੀ
ਸਾਡੇ ਕੋਲ ਪੂਰੀ ਪ੍ਰੋਪਰ ਵੀਡੀਓ ਹੈ, ਸਾਡੇ ਕੋਲ ਪੰਡਿਤ ਜੀ ਆਏ ਨੇ, ਪੂਰਾ ਨਾਲ ਕਰ ਰਹੇ ਪੂਰਾ ਪਿੰਡ।
ਸਾਰਾ ਪਿੰਡ ਖੜਾ। ਦੂਸਰੀ ਗੱਲ, ਇਹ ਜਗ੍ਹਾ ਜਿਹੜੀ
ਸਰ ਖੰਡਿਤ ਮੂਰਤੀ ਹੋਈ ਹੋਈ ਆ, ਤੁਸੀਂ ਖੁਦ ਦੱਸੋ, ਖੰਡਿਤ ਮੂਰਤੀ ਦੀ ਪੂਜਾ ਕਰ ਸਕਦੇ ਆ ਆਪਾਂ?
ਨਹੀਂ, ਤੁਸੀਂ ਅੱਜ ਆ ਗਏ, 3 ਮਹੀਨੇ ਦੀ ਖੰਡਿਤ ਮੂਰਤੀ ਤੁਸੀਂ ਕਿਉਂ ਨਹੀਂ ਬਦਲੀ?
ਨਹੀਂ, ਖੰਡਿਤ ਮੂਰਤੀ
ਲੇਕਿਨ ਮੈਡਮ ਇੱਕ
3 ਮਹੀਨਿਆਂ ਦੀ ਇਹਨਾਂ ਨੇ ਖੰਡਿਤ ਮੂਰਤੀ ਕਿਉਂ ਨਹੀਂ ਬਦਲੀ?
ਤੁਸੀਂ ਕਰ ਸਕਦੇ ਹੋ?
ਤੁਹਾਡੀ ਪੰਡਤ ਨਾਲ ਗੱਲ ਹੋਈ ਸੀ ਕਿ ਪੰਡਤ ਜੀ ਇੱਥੇ ਮੌਕੇ ਤੇ ਸੀਗੇ?
ਪੰਡਤ ਜੀ ਮੌਕੇ ਤੇ ਸੀ, ਸਾਡੇ ਕੋਲ ਬਕਾਇਦਾ ਵੀਡੀਓਜ਼ ਨੇ, ਅਸੀਂ ਪੂਰਾ ਉਹਨਾਂ ਦਾ ਹਿੰਦੂ ਧਰਮ ਨੂੰ ਅਸੀਂ ਪ੍ਰੋਪਰ ਵਿਧੀ ਵਿਧਾਨ ਦੇ ਨਾਲ, ਅਸੀਂ ਖੁਦ ਖਿਲਾਫ ਨਹੀਂ,
ਹਾਂਜੀ, ਸਾਡੇ ਕੋਲ ਵੀਡੀਓ ਆ, ਅਸੀਂ ਉਹਨਾਂ ਨੂੰ ਸੇਵਾ ਦਿੱਤੀ ਆ।
ਚਲੋ ਮੈਂ
ਅਸੀਂ ਹਿੰਦੂ ਧਰਮ ਦੇ,
ਤੁਸੀਂ
ਪਹਿਲਾਂ ਮੇਰੀ ਸੁਣ ਲਓ
ਅਸੀਂ ਹਿੰਦੂ ਧਰਮ ਦੇ ਖਿਲਾਫ
ਸ਼ਿਵ ਸੈਨਾ ਤੋਂ ਆਏ ਹੋ।
ਤੁਹਾਡੀ ਗੱਲ, ਮੇਰੀ ਗੱਲ ਸੁਣੋ ਪਹਿਲਾਂ,
ਨਹੀਂ
ਨਹੀਂ ਹੈਗੇਗੇ।
ਮੈਂ ਤੁਹਾਨੂੰ ਗੱਲ ਮੁੱਕਦੀ
ਭਾਜੀ, ਇੱਕ ਮਿੰਟ ਗੱਲ ਸੁਣੋ।
ਇੱਕ
ਕਰਦਾ, ਮੇਰੀ ਗੱਲ
ਹਾਂਜੀ, ਪਹਿਲਾਂ ਸਾਡੀ ਪੂਰੀ ਗੱਲ ਸੁਣੋ।
ਗੱਲ ਤਾਂ ਸੁਣ ਲਓ।
ਜਿਹੜੇ ਵੀ ਸੇਵਾ ਕਰਦੇ ਨੇ ਉਹਨਾਂ ਤੁਹਾਡੇ ਧਰਮ ਵਿੱਚ ਇਹ ਆ, ਕੋਈ ਵੀ ਖੰਡਿਤ ਮੂਰਤੀ ਦੀ ਪੂਜਾ ਨਹੀਂ ਹੁੰਦੀ।
ਇਹਨਾਂ ਨੇ ਕਿਉਂ ਨਹੀਂ ਚੱਕੀ ਮੂਰਤੀ? ਫਿਰ ਪੈਸੇ ਇਕੱਠੇ ਕਰ ਰਹੇ, ਚੰਦਾ ਇਕੱਠਾ ਕਰ ਰਹੇ ਨੇ ਇਹ ਇੱਥੋਂ।
4 ਮਹੀਨੇ ਹੋ ਗਏ ਇੱਥੇ ਪਈ ਨੂੰ। ਕਿੱਥੇ ਇਹਨਾਂ ਦਾ ਹਿਸਾਬ, ਕਿੱਥੇ ਪੈਸੇ ਦਾ?
ਇਹ ਕਿੱਥੇ ਆ ਇਹਨਾਂ ਦਾ ਪੈਸਾ?
ਚਲੋ ਮੈਂ ਇੱਕ ਮਿੰਟ, ਤੁਹਾਡੀ ਗੱਲ ਹੈ, ਤੁਹਾਡੀ
ਫਿਰ ਤੁਹਾਡੇ ਵੱਲੋਂ ਤੋੜੀ ਕਿਉਂ ਗਈ ਪਹਿਲੇ?
ਕੋਈ ਤੋੜੀ ਨਹੀਂ ਗਈ, ਅਸੀਂ ਕੋਈ ਨਹੀਂ ਤੋੜੀ। ਪਹਿਲਾਂ ਖੰਡਿਤ ਹੋਈ ਮੂਰਤੀ ਆ,
ਉਹ
ਬਾਜੂ
ਅਸੀਂ ਪੂਰਾ ਵਿਧੀ ਵਿਧਾਨ ਦੇ।
ਕਾਗਜ਼ ਹੈਗੇ ਇਹਨਾਂ ਕੋਲ ਕਾਗਜ਼ ਹੈਗੇ ਨੇ।
ਕਿਹੜਾ ਕਾਗਜ਼ ਆ? ਲਿਆਓ ਦਿਖਾਓ ਮੇਰੇ ਖਿਲਾਫ ਕਿਹੜਾ ਕਾਗਜ਼ ਆ ਚੱਕਣ ਦਾ।
ਇਹ ਰਿਕਾਰਡਿੰਗ ਅਸੀਂ ਬਹੁਤ ਸੁਣ ਚੁੱਕੇ ਹਾਂ ਥਾਣਿਆਂ 'ਚ, ਜਿੱਥੇ ਲਾਉਣੀਆਂ ਲਾ ਦਿਓ।
ਨਾਲੇ ਸਾਡੀ ਸਰ, ਸਾਡੀ ਪ੍ਰੋਪਰ ਕਮੇਟੀ ਬਣੀ ਹੋਈ ਹੈ ਇਸ ਮੰਦਿਰ ਦੀ।
ਹੈ ਕੀ ਰਿਕਾਰਡਿੰਗ ਦੇ ਵਿੱਚ?
ਤੁਸੀਂ ਰਿਕਾਰਡਿੰਗ ਇਹਨਾਂ ਨੂੰ ਕਾਪੀਆਂ ਕਰਾ ਕੇ ਦੇ ਦਿਓ, ਆਰਾਮ ਨਾਲ ਸੁਣ ਲੈਣਗੇ ਇਹ।
ਇੱਕ ਮੈਡਮ, ਨਹੀਂ ਨਹੀਂ, ਇੱਕ ਮੈਡਮ।
ਔਰ
ਅਲੌਸਮੈਂਟ ਕਰੀ ਇਹਨਾਂ ਨੇ ਵੀ ਤੁਹਾਡਾ ਬਾਈਕਾਟ ਆ ਪੂਰਾ।
ਮੰਦਰ ਵਾਸਤੇ ਕੋਈ ਵੀ ਆ ਰਜਿਸਟਰਡ ਜਗ੍ਹਾ ਹੁੰਦੀ ਆ।
ਹਾਂਜੀ,
ਮੈਂ ਭੈਣ ਜੀ ਇੱਕ ਮਿੰਟ, ਭੈਣ ਜੀ, ਭੈਣ ਜੀ, ਭੈਣ ਜੀ,
ਤੁਸੀਂ ਪਿੰਡ ਨੂੰ ਖਰਾਬ ਕਰ ਰਹੇ ਦੋ ਪਰਿਵਾਰ ਜੀ।
ਹਾਂਜੀ ਹਾਂਜੀ ਹਾਂਜੀ, ਦੱਸੋ ਦੱਸੋ।
ਪਹਿਲਾਂ ਸਤਿਕਾਰਯੋਗ, ਤੁਸੀਂ ਸਾਡੇ ਸਤਿਕਾਰਯੋਗ ਹੋ,
ਕੈਮਰਾ ਘੁਮਾਓ ਤੁਸੀਂ, ਕੈਮਰਾ ਘੁਮਾਓ ਆਪਣਾ ਉਧਰੋਂ।
ਤੁਸੀਂ ਆਏ, ਤੁਸੀਂ 3 ਮਹੀਨੇ ਪਹਿਲਾਂ ਕੇ ਮੂਰਤੀ ਚੁਕਾਉਂਦੇ।
ਸਤਿਕਾਰ ਕਰਦਾ। ਤੁਸੀਂ ਵੀ ਤੁਸੀਂ ਇਸ ਚੀਜ਼ ਨੂੰ ਤਾਂ ਮੰਨਦੇ ਹੋ ਕਿ ਧਰਮ ਦਾ ਸਤਿਕਾਰ ਹੋਣਾ ਚਾਹੀਦਾ, ਭਾਵੇਂ ਕੋਈ
ਅਸੀਂ ਧਰਮ ਦੀ
ਅਸੀਂ ਸਤਿਕਾਰ ਚਾਹੀਦਾ, ਕੋਈ
ਵੀ ਧਰਮ ਹੋਵੇ।
ਰਿਸਪੈਕਟ ਕਰਦੇ ਹਾਂ।
ਵੀ ਧਰਮ ਆ।
ਮੇਰਾ ਸਿਰਫ ਇੱਕ ਕੁਐਸਚਨ ਹੈ, ਆਨਸਰ ਸਰ, ਕਿ ਤੁਸੀਂ ਇਸ ਮੂਰਤੀ ਨੂੰ ਚੇਂਜ ਕਰਨਾ ਚਾਹੁੰਦੇ ਸੀ ਕਿ ਇੱਥੋਂ ਚੱਕਣਾ ਚਾਹੁੰਦੇ ਸੀ?
ਅਸੀਂ ਦੇਖੋ ਕਮੇਟੀ ਰਜਿਸਟਰ ਹੋ ਗਈ ਸਾਡੀ।
ਹਾਂਜੀ
ਸਾਡੀ ਕਮੇਟੀ ਜੋ ਫੈਸਲਾ ਲਊਗੀ, ਜੋ ਕਮੇਟੀ ਫੈਸਲਾ ਲਊਗੀ ਸਾਡੀ।
ਅਸੀਂ ਇਹਨੂੰ ਪੂਰਾ ਦੇਖੋ, ਇਹ ਮੰਦਿਰ ਦੀ ਹਾਲਤ ਹੈ, ਇਹ ਮੰਦਿਰ ਦੀ ਹਾਲਤ ਹੈ।
ਭੈਣ ਜੀ, ਮੈਂ ਤਾਂ ਤੁਹਾਡੀ ਗੱਲ ਨੂੰ ਕੋਈ ਡਿਕਲਾਈਨ ਉਦੋਂ ਕਰਾਂ ਜਦੋਂ ਤੁਸੀਂ, ਮੈਂ ਇਸ ਚੀਜ਼ ਨੂੰ ਕਹਾਂ ਮੈਨੂੰ ਪਤਾ ਹੈ। ਮੈਂ ਤਾਂ ਤੁਹਾਨੂੰ ਪੁੱਛਣ ਆਇਆ ਕਿ ਜੇ ਸਾਨੂੰ ਇਸ ਤਰ੍ਹਾਂ, ਸਾਨੂੰ ਇੱਕ ਵੀਡੀਓ ਆਈ ਜਿਸ ਦੇ ਵੀਡੀਓ ਵਿੱਚ ਕੱਲ ਕੋਈ ਸੱਬਲ ਲੈ ਕੇ ਮੂਰਤੀਆਂ ਕੱਢ ਰਿਹਾ ਸੀ।
ਹਾਂਜੀ, ਨਹੀਂ ਦੇਖੋ ਫਿਰ ਜਦੋਂ ਹਾਂਜੀ
ਸਾਨੂੰ ਨਹੀਂ ਪਤਾ ਉਹ ਵਿਧੀ ਵਿਧਾਨ ਨਾਲ ਤੁਸੀਂ ਕੱਢ ਰਹੇ ਸੀ, ਕਿੱਦਾਂ ਕੱਢ ਰਹੇ ਸੀ। ਅਸੀਂ ਤਾਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਇਹ ਵਿਧੀ ਵਿਧਾਨ ਦੇ ਹਿਸਾਬ ਨਾਲ ਕੱਢ ਰਹੇ ਸੀ, ਇਹਨੂੰ ਕੱਢ ਕੇ ਦੁਬਾਰਾ ਤੋਂ ਦੂਸਰੀ ਮੂਰਤੀ ਸਥਾਪਨਾ ਕਰਨੀ ਸੀ ਜਾਂ ਇਸ ਮੂਰਤੀ ਨੂੰ ਆਪਾਂ
ਹਾਂਜੀ, ਨਹੀਂ ਨਹੀਂ
ਨਹੀਂ,
ਮੰਦਰ ਬੰਦ ਕਰਨਾ ਸੀ?
ਨਹੀਂ, ਦੇਖੋ
ਦੇਖੋ, ਮੇਰੀ ਗੱਲ ਸੁਣੋ ਜੀ, ਇਹ ਸਾਡੇ ਪਿੰਡ ਦਾ ਬਹੁਤ ਪੁਰਾਣਾ ਸ਼ੀਤਲਾ ਮਾਤਾ ਦਾ ਮੰਦਿਰ ਆ।
ਚਲੋ
ਸਾਡੇ ਸਾਰੇ ਪਿੰਡ ਦੀ ਉਸ ਪ੍ਰਤੀ ਸ਼ਰਧਾ ਪੂਰੀ ਆ।
ਬਿਲਕੁਲ ਬਿਲਕੁਲ।
ਇਹ ਲੋਕਾਂ ਨੇ
ਜਦੋਂ ਇਹਨਾਂ
ਇੱਕ ਮਿੰਟ ਸੁਣ ਲਓ ਭੈਣ ਜੀ ਦੀ ਗੱਲ। ਹਾਂ ਹਾਂ ਭੈਣ ਜੀ
ਨੇ ਉਹ ਥਾਨ ਪੱਟ ਕੇ ਲਾਏ, ਇਹਨਾਂ ਨੇ ਪੁੱਛ ਕੇ ਕਰੇ ਸੀ, ਇਹਨਾਂ ਨੇ ਪੁੱਛ ਕੇ ਕਰਿਆ ਸੀ ਪਿੰਡ ਵਾਲਿਆਂ ਨੂੰ।
ਸਾਡੇ ਥਾਨ ਪੱਟੇ ਆ ਪਿੰਡ ਦੇ।
ਭੈਣ ਜੀ, ਤੁਸੀਂ ਕਹਿਣਾ ਕੀ ਚਾਹੁੰਦੇ? ਤੁਹਾਡੀ ਇਸ ਮੰਦਰ ਨਾਲ ਆਸਥਾ ਹੈਗੀ ਹੈ ਨਾ?
ਹਾਂਜੀ,
ਤੁਸੀਂ ਇਸ ਜਗ੍ਹਾ
ਅਸੀਂ ਮੰਨਦੇ ਆ, ਅਸੀਂ ਕਿਸੇ
ਪਹਿਲਾਂ ਥੋੜੇ ਪਿੱਛੇ ਹੋ ਜਾਓ।
ਹਾਂ ਹਾਂ, ਆਜੋ ਤੁਸੀਂ।
ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗੇ।
ਤੁਸੀਂ ਭੈਣ ਜੀ ਇਸ ਮੰਦਿਰ ਨੂੰ ਸਥਾਪਿਤ ਰੱਖਣਾ ਚਾਹੁੰਦੇ ਹੋ ਨਾ, ਇਸ ਦਾ ਮਤਲਬ?
ਅਸੀਂ ਇਸ ਮੰਦਿਰ 'ਚ ਮੂਰਤੀ ਨਹੀਂ ਹੈ ਪ੍ਰਭੂ ਸ਼ਿਵ ਜੀ ਭਗਵਾਨ ਦੀ, ਸਾਡਾ ਸ਼ੀਤਲਾ ਮਾਤਾ ਦਾ ਮੰਦਿਰ ਆ, ਅਸੀਂ ਸ਼ੀਤਲਾ ਮਾਤਾ ਦਾ ਮੰਦਿਰ ਦੀ ਪੂਜਾ ਕਰਾਂਗੇ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਸ਼ੀਤਲਾ ਮਾਤਾ ਮੰਦਿਰ ਸੀਗਾ, ਤੁਸੀਂ ਸ਼ੀਤਲਾ
ਜੋ ਲੇਡੀਜ਼ ਇੱਥੇ ਹੈਗੀ ਉਹਨੇ ਸੁਣ
ਹਾਂਜੀ, ਇੱਕ ਮਿੰਟ ਗੱਲ ਸੁਣੋ ਜੀ। ਤੁਹਾਨੂੰ ਪਤਾ ਹੈ ਵੀ ਸ਼ਿਵ ਜੀ ਦੇ ਨਾਲ ਪਾਰਵਤੀ ਨਾਲ ਹੁੰਦੇ ਆ।
ਠੀਕ ਹੈ ਜੀ।
ਇਹ
ਇਹਨਾਂ ਨੇ ਕਿਹੜੀ ਸਥਾਪਨਾ ਕਰਕੇ ਮੂਰਤੀ ਰੱਖੀ?
ਕੋਈ ਸਥਾਪਨਾ ਨਹੀਂ ਹੋਈ ਮੂਰਤੀ ਦੀ।
ਕੀ ਉਹ ਇਸ ਚੀਜ਼ ਦਾ ਨਹੀਂ ਇਕੱਲੇ ਇੰਨੀ ਬੇਅਦਬੀ ਨਹੀਂ ਕਰਨੀ ਚਾਹੀਦੀ।
ਮੂਰਤੀ ਐਂ ਥੋੜੀ ਰੱਖੀ ਜਾਂਦੀ ਹੈ। ਇਹਨਾਂ ਨੇ
ਪ੍ਰਾਣ ਪ੍ਰਤਿਸ਼ਠਾ।
ਫਿਰ ਦੇਖੋ ਉਹਨਾਂ ਦਾ, ਦੇਖੋ ਉਹਨਾਂ
ਨੇ ਸਥਾਪਨਾ ਕਰੀ ਸੀ, ਕਿਹੜੀ ਪੂਜਾ ਕਰਕੇ ਸਥਾਪਨਾ ਕਰੀ ਸੀ?
ਨਹੀਂ ਮੈਡਮ, ਇੱਕ ਸਵਾਲ ਹੈ, ਜਿੱਦਾਂ ਇਹਨਾਂ ਨੇ ਇਸ਼ੂ ਕ੍ਰੀਏਟ ਕੀਤਾ ਕਿ ਪ੍ਰਾਣ ਪ੍ਰਤਿਸ਼ਠਾ ਦੇ ਤਹਿਤ ਤੁਸੀਂ ਪੰਡਤ ਨੂੰ ਬੁਲਾ ਕੇ ਮੂਰਤੀ ਨੂੰ ਕੱਢਿਆ ਜਾ ਰਿਹਾ ਸੀਗਾ।
ਹਾਂਜੀ, ਖੰਡਿਤ ਮੂਰਤੀ ਰੱਖੀ ਜਾਊਗੀ?
ਖੰਡਿਤ ਹੋਈ ਮੂਰਤੀ ਚੱਕ ਰਹੇ ਸੀ।
ਤੁਸੀਂ ਨਵੀਂ ਲਗਾਉਣੀ ਚਾਹੁੰਦੇ ਸੀਗੇ।
ਜੋ ਅਸੀਂ ਦੇਖੋ ਪਹਿਲਾਂ ਤਾਂ ਪ੍ਰਵਾਤ ਕਰਾਂਗੇ, ਅਸੀਂ ਬਿਲਡਿੰਗ ਨਵੀਂ ਖੜੀ ਕਰਨੀ ਆ।
ਅਸੀਂ ਬਿਲਡਿੰਗ ਨਵੀਂ ਬਣਾਉਣੀ ਚਾਹੁੰਦੇ ਹਾਂ ਮੰਦਿਰ ਨੂੰ।
ਤੁਸੀਂ ਦੇਖੋ ਮੰਦਿਰ ਦੀ ਹਾਲਤ ਕਰਨੀ ਆ।
ਸਾਡੇ ਜਦੋਂ ਦੇਖੋ ਜੀ,
ਇੱਕ ਮੂਰਤੀ ਖੰਡੀ ਨਿਕਾਲ ਕੇ ਨਵੀਂ ਮੂਰਤੀ ਲਗਾਉਣਾ ਚਾਹੁੰਦੇ ਸੀਗੇ।
ਨਹੀਂ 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 ਸਰ, ਨਹੀਂ, ਅਸੀਂ ਨਹੀਂ ਲਾਉਣੀ ਮੂਰਤੀ। ਅਸੀਂ ਖੰਡੇ ਦੀ ਮੂਰਤੀ ਹੋ ਗਿਆ, ਉਹਨੂੰ ਨਵੀਂ ਨਹੀਂ ਹੋਣਾ ਚਾਹੁੰਦੇ। ਅਸੀਂ ਆਪਣੇ ਮਾਤਾ ਦਾ ਮੰਦਿਰ ਆ, ਉਹੀ ਮਾਤਾ ਦਾ ਮੰਦਿਰ ਰਹਿਣ ਦਿਓ ਸਾਡਾ। ਸਾਡਾ ਉਹ ਸ਼ੀਤਲਾ ਮਾਤਾ ਦਾ ਮੰਦਿਰ ਆ। ਹਾਂਜੀ, ਇੱਕ ਮਿੰਟ, ਮੈਂ ਇੱਕ ਮਿੰਟ।
ਪੋਸਟਰ ਪਾੜਿਆ ਕੱਲ ਇਹਨਾਂ ਨੇ।
ਮੰਦਿਰ ਦਾ ਪੋਸਟਰ ਪਾੜਿਆ ਜੀ।
ਤੁਸੀਂ ਆ ਕਹਿ ਰਹੇ ਹੋ ਕਿ ਸ਼ੀਤਲਾ ਮਾਤਾ ਮੰਦਿਰ ਸੀ, ਸ਼ੀਤਲਾ ਮਾਤਾ ਮੰਦਿਰ ਰਹਿਣ ਦੇਵਾਂਗੇ, ਹੋਰ ਭੋਲੇ ਸ਼ੰਕਰ ਦੀ ਮੂਰਤੀ ਨਹੀਂ ਰਹਿਣ ਨਾ ਲਗਾਣੀ ਹੈ।
ਮੰਦਰ ਰਹਿਣ ਦੇਵਾਂਗੇ ਜੀ। ਨਹੀਂ।
ਨਾ ਇਹਨਾਂ ਕੋਲ
ਉਹ ਸਾਡਾ, ਇੱਕ ਮਿੰਟ ਜੀ, ਸਾਡਾ ਹਿੰਦੂ ਧਰਮ ਨਾਲ ਕੋਈ ਸਨਮਾਨ ਕਰਦੇ ਆ ਉਹਨਾਂ ਦੀ, ਇਸ ਤਰ੍ਹਾਂ ਕਰਨ ਦੀ ਕੋਈ ਲੋੜ ਨਹੀਂ। ਇਸ ਤਰ੍ਹਾਂ ਮਤਲਬ ਗੱਲ ਆ ਵੀ ਅਸੀਂ ਇਹ ਆਜ਼ਾਦੀ ਤੋਂ ਪਹਿਲਾਂ ਮਾਤਾ ਸ਼ੀਤਲਾ ਦਾ ਸਥਾਨ ਆ, ਇੱਥੇ ਜਿਹੜਾ ਸ਼ਿਵ ਜੀ ਨੂੰ ਸਥਾਪਿਤ ਕੀਤਾ ਗਿਆ ਨਾ, ਵਿਧੀ ਵਿਧਾਨ ਦੁਆਰਾ ਸਥਾਪਿਤ ਕੀਤਾ ਗਿਆ।
ਆਪਣੀ ਜਿੱਥੇ ਮਰਜ਼ੀ ਮੂਰਤੀ
ਔਰ ਨਾ ਅਸੀਂ ਇਹ ਕਹਿੰਦੇ ਆ, ਅਸੀਂ ਕਹਿੰਦੇ ਨਹੀਂ ਹੈਗੇ, ਅਸੀਂ ਕਹਿੰਦੇ ਇੱਥੇ ਨਾ ਰਵੇ ਸ਼ਿਵ ਜੀ ਮਹਾਰਾਜ, ਬਸ।
ਲੇਕਿਨ ਪ੍ਰਭੂ ਤਾਂ ਹਰ ਕਿਸੇ ਲਈ ਸਾਂਝੇ ਹੈ ਕਿਉਂਕਿ
ਜੀ ਬਿਲਕੁਲ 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 ਜੀ।
ਪਹਿਲਾਂ ਪ੍ਰਭੂ ਇਹਨੇ ਰੱਖਿਆ ਉਹ ਸੜਕ ਤੇ, ਉੱਤੋਂ ਦੋ ਕੇ ਉਹਦੇ ਪੀਪੇ ਚੱਕ ਕੇ ਲਿਆਇਆ।
ਇੱਕ ਮਿੰਟ।
ਉਹ ਦੋ ਕੇ ਉਹਦੇ ਕਹਿੰਦੇ ਪੀਪੇ ਚੱਕ ਕੇ ਲਿਆ ਸੜਕ ਤੇ।
ਭਾਜੀ, ਮੇਰੀ ਗੱਲ ਤੁਹਾਡੀ ਗੱਲ ਸਾਰੀ ਮੈਂ ਸੁਣ ਰਿਹਾ।
ਗੱਲ
ਮੈਨੂੰ ਸੁਣਨ ਚ ਸਾਨੂੰ ਇਹ ਵੀ ਆਇਆ, ਅੱਜ ਸਾਡੀ ਭੈਣ ਨੇ ਵੀ ਇਹੀ ਗੱਲ ਬੋਲੀ ਹੈ ਕਿ ਤੁਸੀਂ ਹੁਣ ਆ ਗਏ।
ਆ ਜਾ ਨੀਚੇ ਆ ਜਾ।
ਸਾਨੂੰ ਕੋਈ ਦੱਸੇਗਾ, ਕੋਈ ਗੱਲਬਾਤ ਹੋਈ, ਅਸੀਂ ਤਾਂ ਹੀ ਆਵਾਂਗੇ। ਸਾਨੂੰ ਕੋਈ ਸੁਪਨੇ ਤਾਂ ਆਉਂਦੇ ਨਹੀਂ ਹੈ।
ਇਹਨਾਂ ਨੇ ਨਹੀਂ ਕਿਹਾ
ਸੁਪਨੇ ਤਾਂ ਆਉਂਦੇ ਨਹੀਂ।
ਰੋਡ ਤੇ ਰੱਖੀ ਰੱਖੀ ਐਸੇ ਮੁੰਡੇ ਨੇ ਮੂਰਤੀ, ਉੱਥੋਂ ਇਹਨੂੰ ਕੱਢਿਆ, ਇੱਥੋਂ ਫੇਰ ਇਹਨੇ ਨਹੀਂ ਵਿਵਾਦ ਚਾਹੀਦਾ।
ਇਹ ਉਤੋਂ ਪੈਸਾ ਖਾਂਦੇ, ਕੱਢਿਆ ਗਿਆ ਇਹਨਾਂ
ਰੱਬ ਦੇ ਆਸਰੇ ਸਾਡਾ ਦੇਸ਼ ਬੜਾ ਸ਼ਾਂਤੀ ਪੂਰਵਕ ਹੈ, ਇਹਨੂੰ ਸ਼ਾਂਤੀ ਪੂਰਵਕ ਚੱਲਣਾ।
ਇਹਨਾਂ ਨੂੰ ਪੁੱਛੋ ਜਾ ਕੇ ਇੱਕ ਮਿੰਟ ਇਕੱਠਾ
ਇਕੱਠੇ ਕਰਦੇ ਨੇ, ਕੀ ਹਿਸਾਬ ਆ?
ਘਰ ਹੀ ਸਾਰਿਆਂ
ਪਰਮਾਤਮਾ ਜੀ ਕੋਈ ਇਹੋ ਜਿਹੀ ਵਧੀਆ ਚੀਜ਼ ਹੋਵੇ ਜਿੱਥੇ ਅਸੀਂ ਜਾਈਏ, ਅਸੀਂ ਇੰਨੀ ਡਿਮਾਂਡ ਕਰਕੇ ਥਾਂ ਥਾਂ ਸੜਕਾਂ ਤੇ ਬੇਅਦਬੀ ਕਰਦੇ ਆ।
ਸਾਨੂੰ ਹਿਸਾਬ ਦੀ ਲੋੜ ਸਾਨੂੰ ਹਿਸਾਬ ਦੀ ਲੋੜ ਨਹੀਂ ਹੈ।
ਜਗ੍ਹਾ ਲੈਣ ਅਸੀਂ ਪਿੰਡ ਵਾਲੇ ਸਾਥ ਦਵਾਂਗੇ, ਇਹ ਆਪਣੀ ਕਿਤੇ ਹੋਰ ਰੱਖ ਲੈ।
ਔਰ ਆਪਣੀ ਨਵੀਂ ਜਗ੍ਹਾ ਨਹੀਂ ਅਸੀਂ ਮੰਦਰ ਨਹੀਂ ਹਿਸਾਬ ਕਰਨੇ ਵਾਲੇ।
ਅਸੀਂ ਸ਼ੀਤਲਾ ਮਾਤਾ ਦਾ ਜਗ੍ਹਾ ਵਾ, ਉਹ ਰਹਿਣ ਦਿਓ।
ਸਰ, ਤੁਸੀਂ ਬਹੁਤ ਸਨਮਾਨਯੋਗ ਜਗ੍ਹਾ ਤੇ ਬੈਠੇ ਹੋ, ਤੁਹਾਡਾ ਨਾਮ ਚੱਲਦਾ। ਤੁਸੀਂ ਐਰੇ ਗੈਰੇ ਨਾਲ ਚੱਲ ਕੇ ਤੁਸੀਂ ਆਪਣਾ ਨਾਮ ਖਰਾਬ। ਇਹਨਾਂ ਨੇ ਉੱਥੇ ਦੇਖੋ, ਇਹਨਾਂ ਨੇ ਉੱਥੇ ਮੰਦਰ ਵਿੱਚ ਇਹਨਾਂ ਨੂੰ ਮੰਦਰ ਚੋਂ ਕਿਉਂ ਕੱਢਿਆ?
ਐਰਾ ਗੈਰਾ ਕੋਈ ਨਹੀਂ ਹੁੰਦਾ। ਸਾਰੇ ਬਰਾਬਰ ਨੇ।
ਮੇਰੀ ਗੱਲ ਸੁਣੋ, ਉੱਥੇ ਦੋਨਾਂ ਧਿਰਾਂ ਦੇ ਉੱਥੋਂ ਮੰਦਰ ਚੋਂ ਕੱਢਿਆ ਗਿਆ ਇਹਨਾਂ ਨੂੰ।
ਸਾਨੂੰ ਉਸ
ਉੱਥੇ ਪਤਾ ਕਰਕੇ ਆਵੋ।
ਮੈਂ ਤੁਹਾਨੂੰ ਮੇਰੇ ਨਾਲ ਕਰੋ, ਮੈਂ ਗੱਲ ਕਰਾਂ।
ਸਾਡਾ ਸ਼ੀਤਲਾ ਮਾਤਾ ਦਾ ਥਾਨ ਹੈ, ਅਸੀਂ ਪਿੰਡ
ਦੇਖੋ, ਇੱਕ ਮਿੰਟ, ਮੈਂ 2 ਮਿੰਟ, 2 ਮਿੰਟ ਸਾਇਲੈਂਟ ਹੋ ਜਾਓ ਜੀ। ਮੈਂ ਸਾਫ਼ ਸਾਫ਼ ਗੱਲ ਸਪਸ਼ਟੀਕਰਨ ਪੇਸ਼ ਕਰ ਰਿਹਾ। ਮੰਦਰ ਦੀ ਲੜਾਈ ਮੰਦਰ ਦੇ ਪੁਜਾਰੀ ਨਾਲ ਹੈ, ਜਾਂ ਮੰਦਰ ਦੇ ਪਿੰਡ ਵਾਲਿਆਂ ਦੀ ਮੰਦਰ ਦੇ ਪੁਜਾਰੀ ਨਾਲ ਲੜਾਈ ਹੈ, ਜਾਂ ਮੰਦਰ ਦੀ ਲੜਾਈ ਕਿੰਨਾਂ ਨਾਲ ਹੈ ਪਿੰਡ, ਸਾਨੂੰ ਨਹੀਂ ਪਤਾ। 4 ਮਹੀਨੇ ਪਹਿਲਾਂ ਖੰਡਿਤ ਹੋਈ ਮੂਰਤ, ਇਹਨਾਂ ਦਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ, ਠੀਕ ਹੈ। ਖੰਡਿਤ ਮੂਰਤ ਕਿਹਨੇ ਕੀਤੀ, ਲਹਿਦਾ ਵਿਸ਼ਾ। ਚਲੋ, ਉਸ ਟਾਈਮ ਇਹਨਾਂ ਨੇ ਕੋਈ ਹਿੰਦੂ ਸੰਗਠਨਾਂ ਵੱਲੋਂ ਕੋਈ ਆਇਆ ਗਿਆ ਨਹੀਂ। ਸਾਨੂੰ ਕੱਲ੍ਹ ਜਿਹੜੀ ਰਿਪੋਰਟ ਆਈ, ਬਕਾਇਦਾ ਵੀਡੀਓ ਆਈ ਹੈ ਕਿ ਕੱਲ੍ਹ ਹਥੌੜੀ ਲੈ ਕੇ ਬੰਦੇ ਅੰਦਰ ਗਏ ਨੇ ਤੇ ਉਹਨਾਂ ਨੇ ਯਾਨੀ ਕਿ ਬੇਅਦਬੀ ਕੀਤੀ। ਇੱਕ ਸਭ ਤੋਂ ਵੱਡੀ ਗੱਲ ਦੇਖੋ, ਮੇਰੀ ਪਹਿਲਾਂ ਗੱਲ ਸੁਣ ਲਓ। ਮੈਂ ਦੇਖੋ, ਅਸੀਂ ਜਿਹੜੀ ਮੈਂ ਗੱਲ ਕਰ ਰਿਹਾ, ਵੀਡੀਓ ਆਈ ਨਹੀਂ ਆਈ, ਤੁਸੀਂ ਆਪਣਾ ਪੱਖ ਰੱਖਣਾ, ਠੀਕ ਹੈ। ਦੂਜੀ ਗੱਲ, ਸੁਣਨ ਚ ਆਇਆ ਕਿ ਇਹਨਾਂ ਨੇ ਇੱਥੇ ਆਂਗਣਵਾੜੀ ਬਣਾਉਣਾ ਆ, ਇੱਥੇ ਜਿੰਮ ਬਣਾਉਣਾ ਆ ਮੰਦਰ ਦੀ ਮਾਂ ਤੇ। ਪਹਿਲਾਂ ਇੱਕ ਮਿੰਟ ਸੁਣ ਤਾਂ, ਜੋ ਸਾਨੂੰ ਸੁਣਨ ਚ ਆਇਆ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਸੁਣ ਲਈਦੀ ਹੁੰਦੀ ਹੈ, ਸੁਣ ਲਈ। ਮੈਂ ਕੀ ਕਰ ਰਿਹਾ, ਮੈਂ ਤੁਹਾਡੀ ਪੱਖ ਦੇ ਸੁਣਨ ਚ ਆਇਆ, ਸੁਣਨ ਚ ਆਇਆ, ਮੈਂ ਕਹਿ ਰਿਹਾ ਸੁਣ ਲਈਦੀ ਹੁੰਦੀ ਗੱਲ ਪੂਰੀ। ਮੈਂ ਪਹਿਲਾਂ ਗੱਲ ਤੁਹਾਡੀ ਕਰ ਰਿਹਾ ਕਿ ਸਾਨੂੰ ਸੁਣਨ ਚ ਆਇਆ, ਮੈਂ ਨਹੀਂ ਕਹਿ ਰਿਹਾ ਧੱਕੇ ਨਾਲ ਆ ਕੇ ਤੁਹਾਨੂੰ ਮੈਂ ਕਿ ਇਹ ਇੱਕ ਬਦਮਾਸ਼ੀ ਹੈ। ਜਿਹਨੇ ਬਦਮਾਸ਼ੀ ਕੀਤੀ ਹੈ, ਤੁਸੀਂ ਠੋਕ ਕੇ ਕਹੋ ਬਦਮਾਸ਼ੀ ਹੈ। ਅਸੀਂ ਖੜੇ ਹਾਂ, ਅਸੀਂ ਖੜੇ ਹਾਂ, ਕਰਕੇ ਦਿਖਾਵੇ ਕਿ ਬਦਮਾਸ਼ੀ, ਪਰ ਅਸੀਂ ਹੋਣ ਨਹੀਂ ਦੇਣੀ।
ਸੁਣੋ ਜੀ, ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਭੋਲੇ ਸ਼ੰਕਰ ਦੀ ਮੂਰਤ ਨਹੀਂ ਲੱਗਣ ਦੇਣੀ, ਇਹਨਾਂ ਨੇ ਸਾਫ਼ ਕਹਿਤਾ।
ਭੋਲੇ ਸ਼ੰਕਰ ਦੀ ਮੂਰਤ ਨਹੀਂ ਲੱਗਣ, ਅਸੀਂ ਲਗਾਵਾਂਗੇ, ਦੁਬਾਰਾ ਸਥਾਪਿਤ ਕਰਾਵਾਂਗੇ। ਜਿਹਨੇ ਕੱਲ ਜੋ ਹਰਕਤ ਕੀਤੀ, ਅਸੀਂ ਉਹਦਾ ਬਣਦੀ ਕਾਨੂੰਨੀ ਪਰਚਾ ਵੀ ਦਰਜ ਕਰਵਾਵਾਂਗੇ, ਚਾਹੇ ਜੋ ਮਰਜ਼ੀ ਹੈ, ਚਾਹੇ ਮੰਦਰ ਦੀ ਪੁਜਾਰੀ ਵਾਲਾ ਗਲਤੀ ਹੈ, ਮੰਦਰ ਦਾ ਪੁਜਾਰੀ ਹੋਵੇ ਚਾਹੇ ਪਿੰਡ ਦੇ ਵਾਸੀ ਹੋਣ, ਬਖਸ਼ੇ ਨਹੀਂ ਜਾਣਗੇ। ਸਾਡਾ ਸਨਾਤਨ ਦਾ ਧਰਮ ਹੈ ਇਹ।
ਤੁਹਾਡੀ ਗੱਲ
ਹਿੰਦੂ ਧਰਮ ਦਾ ਬੇੜਾ ਗਰਕ ਕੀਤਾ ਆ।
ਸਾਡੀ ਵੀ ਸੁਣੋ।
ਹਿੰਦੂ ਧਰਮ ਦਾ ਬੇੜਾ ਗਰਕ ਕੀਤਾ ਹੈ ਇਹਨਾਂ ਨੇ।
ਮੇਰੀ ਗੱਲ ਸੁਣੋ, ਇਹਨਾਂ ਨੂੰ ਇਹ ਨਹੀਂ ਪਤਾ ਕਿ ਤੁਹਾਡੇ ਪੰਡਤ ਨੇ ਜੋ ਪੁਜਾਰੀ ਨੇ ਉਹਨਾਂ ਨੂੰ ਗਾਲਾਂ ਵੀ ਕੱਢੀ ਦੀਆਂ ਇਹਨਾਂ ਨੇ, ਧੱਕੇ ਮਾਰ ਕੇ ਇਹਨਾਂ ਦੀ ਵਾਈਫ ਨੇ ਉਹਨੂੰ ਗਾਲਾਂ ਕੱਢੀਆਂ ਨੇ। ਉਹਨੂੰ ਸਾਡੇ ਕੋਲ ਸਭ ਰਿਕਾਰਡਿੰਗਾਂ ਨੇ ਇਹਦੇ ਵਿੱਚ ਪਾਈਆਂ ਹੋਈਆਂ।
ਸਾਡੇ ਕੋਲ ਰਿਕਾਰਡਿੰਗ
ਆਪਸੀ ਇਹ ਸੱਚਾਈ ਹੈ ਤੁਹਾਡੀ ਆਪਸੀ ਲੜਾਈ ਦੇ ਵਿੱਚ।
ਤੁਹਾਡੀ ਆਪਸੀ ਲੜਾਈ ਦੇ ਵਿੱਚ ਰੱਬ
ਗੱਲ ਉਹੀ ਆ ਕਿ ਨਾ ਆਪਸੀ ਲੜਾਈ ਦੇ ਵਿੱਚ ਅਸੀਂ
ਤੁਸੀਂ ਇਹ ਸੋਚੋ, ਤੁਸੀਂ ਸਤਿਕਾਰ, ਇੱਕ ਮਿੰਟ, ਤੁਸੀਂ ਸਤਿਕਾਰਯੋਗ ਹੋ, ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਇੱਥੇ ਮੰਦਰ ਹੀ ਮੰਨਣ ਦੇਣਾ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ।
ਸਰ, ਮੈਂ ਤੁਹਾਨੂੰ ਇੱਕ ਗੱਲ ਕਹਿ
ਤੁਸੀਂ ਇਹ ਬਹੁਤ ਵੱਡੀ ਗੱਲ ਕਹੀ ਹੈ ਕਿ ਅਸੀਂ ਮੰਦਰ ਇੱਥੇ ਬਣਾਉਣਾ, ਮੰਦਰ ਹੀ ਬਣੇਗਾ।
ਤੁਹਾਨੂੰ ਗੱਲ
ਪਰ ਹਾਂ, ਭੋਲੇ ਸ਼ੰਕਰ ਜੀ ਦੀ ਮੂਰਤੀ ਇੱਥੇ ਸਥਾਪਿਤ, ਉਹ ਸਥਾਪਿਤ ਰਹੇਗੀ। ਉਹ ਇਹੀ ਲਗਾਣਗੇ, ਕਿਉਂਕਿ ਇਹ ਵੀ ਮੰਦਰ, ਇਹ ਵੀ ਮੇਰੇ ਖਿਆਲ ਨਾਲ ਜਿਹੜੇ ਅਸੀਂ ਧਰਮ ਦੀ ਇੱਜ਼ਤ, ਦੂਸਰੇ ਧਰਮ ਦੀ ਇੱਜ਼ਤ ਕਰਦੇ ਹਾਂ, ਇਹ ਵੀ ਸਾਡੇ ਧਰਮ ਦੀ ਇੱਜ਼ਤ ਕਰਦੇ ਆ।
ਗੱਲ ਸੁਣੋ ਜੀ।
ਹਾਂ, ਜੇ 12 13 ਸਾਲ ਦੀ ਇੱਥੇ ਪੂਜਾ ਹੋ ਰਹੀ ਹੈ ਤੇ ਤੁਸੀਂ ਕਰਾਓਗੇ?
ਨਹੀਂ, 12 ਸਾਲ ਦੀ ਕੋਈ ਪੂਰੀ ਹੋ ਰਹੀ।
2 ਸਾਲ ਤੋਂ ਪਈ ਆ।
ਵਿਆਹ ਹੋਇਆ ਹੋਇਆ।
ਹਾਂਜੀ।
ਨਾ ਇੱਥੇ ਮੰਦਰ ਸੀ, ਨਾ ਇੱਥੇ ਕੋਈ ਗੁਰਦੁਆਰਾ ਸੀ। ਹੁਣ ਇੱਥੇ ਦੋ ਮਸਜਿਦਾਂ, ਚਾਰ ਮੰਦਰ, ਦੋ ਗੁਰਦੁਆਰੇ। ਲੋਕ ਜੇ ਗੁਰਦੁਆਰੇ ਚੜ ਜਾਂਦੇ
ਇੱਥੇ ਬਿਠਾ ਕੇ ਅਸੀਂ ਲਾਇਬ੍ਰੇਰੀ ਕਰਾਂਗੇ, ਅਸੀਂ ਬੱਚਿਆਂ ਨੂੰ
ਭੈਣ ਜੀ, ਨਹੀਂ, ਮਤਲਬ ਕਿ ਤੁਸੀਂ ਇੱਥੇ ਮੰਦਰ
ਨਹੀਂ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇਹਨਾਂ ਦੇ ਬਿਆਨ ਲਓ। ਮੰਦਰ ਦੀ ਯਾਨੀ ਕਿ ਜਗ੍ਹਾ ਤੇ ਕਹਿ ਰਹੇ ਨੇ ਅਸੀਂ ਤਾਂ ਬੱਚਿਆਂ ਨੂੰ ਸਿੱਖਿਆ ਦਿਵਾਉਣਾ ਚਾਹੁੰਦੇ ਹਾਂ। ਮਤਲਬ ਤੁਸੀਂ ਹੁਣ ਬੋਲੀ ਹੈ, ਹੁਣ।
ਗੱਲ ਕੋਈ ਵੀ ਨਹੀਂ ਹੋਈ, ਤੁਸੀਂ ਆਪਣੇ
ਹੁਣੇ ਬੋਲੇ।
ਆਪਣੇ ਕੋਲੋਂ ਬਿਆਨ ਕਰਦੇ ਰਹੇ ਹੋ, ਤੁਹਾਨੂੰ ਰਿਸਪੈਕਟ ਨਹੀਂ ਕਰਨੀ।
ਸਿੱਖਿਆ ਦੇਣੀ ਹੈ ਬੱਚਿਆਂ ਨੂੰ, ਸਿੱਖਿਆ ਦੇਣੀ ਇਹਨਾਂ ਨੇ ਬੱਚਿਆਂ ਨੂੰ ਸਿੱਖਿਆ ਮੰਦਰ ਤੋੜ ਕੇ ਦਿੱਤੀ ਜਾਊਗੀ, ਮੰਦਰ ਤੋੜ ਕੇ ਦਿੱਤੀ ਜਾਊਗੀ, ਮੰਦਰ ਨੂੰ ਤੋੜ ਕੇ ਦਿੱਤੀ ਜਾਊਗੀ ਬੱਚਾ ਸਿੱਖਿਆ। ਸਨਾਤਨ ਧਰਮ ਸਾਡਾ ਆ, ਇਹ ਨਹੀਂ ਹੋਏਗਾ। ਅੱਛਾ, ਸਹੀ ਗੱਲ ਹੈ ਜੀ, ਤੁਹਾਨੂੰ ਸਭ ਦੱਸ ਰਿਹਾ ਮੈਂ।
ਭੈਣ ਜੀ,
ਤੁਹਾਡੇ ਨਾਲ ਖੜੇ ਆ, ਤੁਹਾਨੂੰ ਕਹਿ ਰਹੇ ਅਸੀਂ।
ਇੱਕ ਮਿੰਟ, ਬੱਚਿਆਂ ਨੂੰ ਪੜ੍ਹਾਈ ਨਹੀਂ ਦਿੱਤੀ।
ਤੁਹਾਡੇ ਨਾਲ ਖੜੇ ਆ, ਬਾਰ-ਬਾਰ ਕਰ ਰਹੇ ਹੋ।
ਭੈਣ ਜੀ, ਤੁਸੀਂ ਬੜੀ ਵਧੀਆ, ਇੱਕ ਮਿੰਟ, ਇੱਕ ਮਿੰਟ, ਤੁਸੀਂ ਬੜੀ ਵਧੀਆ ਗੱਲ ਆ ਕੇ ਕੀਤੀ ਸੀ ਕਿ ਇੱਥੇ ਸ਼ੀਤਲਾ ਮਾਤਾ ਮੰਦਿਰ ਹੈ, ਅਸੀਂ ਉਹਦੀ ਪੂਜਾ ਕਰਦੇ ਹਾਂ ਜੀ। ਤੁਸੀਂ ਇਹ ਲਾਇਬ੍ਰੇਰੀ ਵਾਲਾ ਕਿੱਥੋਂ ਲਾਇਆ?
ਸਾਈਡ ਤੇ ਕੱਢਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹਨਾਂ ਦਾ ਚੰਦਾ ਖਤਮ ਹੋ
ਨਹੀਂ ਨਹੀਂ, ਨਾਰਾ ਕਿਹੜਾ ਲੱਗਿਆ? ਨਾਰਾ ਕਿਹੜਾ ਲੱਗਿਆ? ਇੱਕ ਮਿੰਟ, ਇੱਕ ਮਿੰਟ, ਨਾਰਾ ਕਿਹੜਾ ਲੱਗਿਆ?
ਕਿੰਨਾ ਲਾ ਰਹੇ ਹੋ? ਹਰ ਹਰ ਮਹਾਦੇਵ ਕਹਿ ਕੇ ਤੁਸੀਂ ਸਾਨੂੰ ਧਮਕਾ ਰਹੇ ਹੋ।
ਉਹ ਮੰਦਿਰ ਤੁਹਾਡੇ ਨਾਲ ਹੀ ਆ, ਫਿਰ ਵੀ ਖੜੇ ਆ ਨਾ।
ਤੁਸੀਂ ਨਾਲ ਖੜੇਗੇ।
ਮੰਦਰ ਦਾ ਰੌਲਾ, ਮੰਦਰ ਦਾ ਰੌਲਾ ਰਹਿਣ ਦੋ। ਇੱਥੇ ਗੁਰਦੁਆਰਾ ਕਿੱਥੋਂ ਆ ਗਿਆ?
ਆਵਾਜ਼ ਬੰਦ ਕਰ ਵੀਰ, ਇਹਨਾਂ ਕੋਈ ਆਵਾਜ਼ ਨਹੀਂ। ਮੈਂ ਖੁਦ ਹਿੰਦੂ ਧਰਮਾਂ ਨਾਲ ਸੰਬੰਧ ਕਰਦੀ ਹਾਂ, ਮੈਂ ਵੀ ਇੱਕ ਲੇਡੀਜ਼ ਆ। ਬਾਰ ਪਰ ਧਰਮ ਦਾ ਪਿਆਰ ਸਾਡੇ ਅੰਦਰ ਆ, ਸਾਡੇ ਲੜਾਈਆਂ 'ਚ ਨਹੀਂ ਹੈਗਾ। ਮੈਂ ਕਹਿੰਦੀ ਹਾਂ ਜੀ, ਧਰਮ ਦਾ ਪਿਆਰ ਸਾਡੇ ਅੰਦਰ ਆ। ਮੇਰੇ ਘਰ ਚੱਲਣਾ, ਮੈਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੀ, ਮੇਰੇ ਘਰ ਮੰਦਰ
ਅਸੀਂ ਹਰ ਇੱਕ
ਘਰ ਦੇਖਣਾ ਮੇਰਾ।
ਰਿਸਪੈਕਟ ਕਰਦੇ ਹਾਂ, ਅਸੀਂ ਧਰਮ ਦੀ ਰਿਸਪੈਕਟ ਕਰਦੇ ਹਾਂ ਅਸੀਂ। ਇਹ ਸਰਕਾਰੀ ਜਗ੍ਹਾ ਵਾ, ਇਹ ਸਰਕਾਰੀ ਜਗ੍ਹਾ ਵਾ, ਸਾਡੇ ਕੋਲੇ ਪ੍ਰੋਪਰ ਫਰਦ ਵਾ, ਸਾਡੇ ਕੋਲ ਸਾਰਾ ਕਾਰਪੋਰੇਸ਼ਨ ਦੇ ਅੰਦਰ ਜਗ੍ਹਾ ਹੈ।
ਸਾਡਾ ਧਰਮ ਲੜਾਈਆਂ ਨਹੀਂ ਸਿਖਾਉਂਦਾ ਸਾਡਾ। ਇੱਕ ਮਿੰਟ, ਇੱਕ ਮਿੰਟ, ਧਰਮ ਸਾਡੇ ਲੜਾਈਆਂ ਨਹੀਂ ਸਿਖਾਉਂਦਾ, ਪਿਆਰ
ਗਲਤੀ ਹੈ, ਦੇਖੋ ਜੇ ਗਲਤੀ ਹੈ, ਮੈਂ ਤੁਹਾਨੂੰ ਕਹਿ ਰਿਹਾ।
ਤੁਸੀਂ ਉੱਚੀ ਆਵਾਜ਼ ਨਾਲ ਕਿਉਂ ਗੱਲ ਕਰਦੇ ਹੋ?
ਪੰਡਤ ਦੀ ਗਲਤੀ।
ਉੱਚੀ ਆਵਾਜ਼ ਨਾਲ ਕਿਉਂ ਗੱਲ ਕਰਦੇ ਹੋ?
ਮੇਰੀ ਗੱਲ ਸੁਣੋ।
ਹਾਂ।
ਜੇ ਉੱਚੀ ਆਵਾਜ਼ ਗੱਲ ਕਰ ਰਹੇ, ਕਿਉਂ ਬੋਲ ਰਹੇ ਆ?
ਕਿਉਂ ਕਰ ਰਹੇ ਹੋ ਤੁਸੀਂ ਉੱਚੀ ਗੱਲ ਵਿੱਚ?
ਅੱਗੇ ਗੱਲ ਕਰ ਰਹੀਆਂ ਨੇ ਵੱਧ ਵੱਧ ਕੇ।
ਕਿਉਂ ਕਰੀਏ? ਸਾਡੇ ਅਸੀਂ ਦੇਸ਼ ਨੂੰ ਅੱਗੇ ਨਹੀਂ ਲਿਜਾਣਾ।
ਕਰਾਂਗੇ ਪੰਡਤ ਦੀ ਗਲਤੀ, ਪੰਡਤ ਦੇ ਪਰਚਾ ਦਰਜ ਹੋਊ, ਜਾਂ ਤੁਹਾਡੀ ਗਲਤੀ ਤੁਹਾਡੇ ਤੇ ਵੀ ਹੋਣੀ ਕਾਰਵਾਈ।
ਸਾਨੂੰ ਕਰੋ ਦਰਜ ਮੇਰੇ।
ਅਸੀਂ ਕੀ ਲੈਣਾ?
ਅਸੀਂ ਕਰੋ ਦਰਜ ਮੇਰੇ ਤੇ ਕਰੋ। ਅਸੀਂ ਲੜਾਈਆਂ ਵਿੱਚ ਨਹੀਂ ਪੈਣਾ ਚਾਹੁੰਦੇ।
ਲੜਾਈ ਨਹੀਂ ਤਾਂ ਲੜਾਈ ਦਾ ਕਾਰਨ
ਤੁਸੀਂ ਲੜਾਈ ਕਿਉਂ ਕੀ ਹੋਇਆ? ਨਹੀਂ, ਇਹਨਾਂ ਨੂੰ ਨਹੀਂ, ਬਸ ਸੁਣੋ, ਇਹਨਾਂ ਨੂੰ ਸਮੱਸਿਆ ਆ ਵੀ ਇਹ ਪੈਸੇ ਖਾਣ, ਧਰਮ ਦੇ ਨਾਂ ਤੇ ਪੈਸੇ ਖਾਣ। ਕਦੇ ਟੀਨ ਕਿਤੋਂ ਚੱਕ ਲਿਆ, ਉੱਥੋਂ ਕਿਉਂ ਕੱਢਿਆ ਇਹਨੂੰ?
ਆ ਰਿਪੋਰਟਰ ਨੂੰ ਇੱਧਰ ਭੇਜ ਮੇਰੇ।
ਇਹਨੂੰ ਕਿਉਂ ਉੱਥੋਂ ਕੱਢਿਆ? ਪਹਿਲਾਂ ਇਸ ਚੀਜ਼ ਦਾ ਜਵਾਬ ਦਵੋ।
ਇੱਕ ਮਿੰਟ, ਹੁਣ ਸਾਈਡ ਤੋਂ ਤੁਸੀਂ। ਇੱਕ ਮਿੰਟ ਮੈਡਮ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚਾਚੀ ਇੱਕ ਮਿੰਟ, ਚਾਚੀ ਇੱਕ ਮਿੰਟ ਖੜਾ।
ਨਾਥ ਜਿਨ੍ਹਾਂ ਦੇ ਪਤੀ ਦੇਵ ਨੇ ਜੋ ਸੱਚਾਈਆਂ ਨੇ, ਅਸੀਂ ਤਾਂ ਧਰਮ ਤਾਂ ਵੱਖਰਾ ਹੈ ਹੀ ਨਹੀਂ ਸਾਡਾ।
ਮੇਰੀ ਗੱਲ ਕੱਲ੍ਹ ਇਹਨਾਂ ਨੇ ਪੜ੍ਹਿਆ ਨਹੀਂ ਮੈਂ ਉਹੀ ਗੱਲ
ਮੈਂ ਸਿੱਖੀਜ਼ਮ ਦੀ ਪੜ੍ਹਾਈ ਕੀਤੀ ਹੈ ਜੀ। ਮੈਂ ਇਹ ਗੱਲ ਨਾ ਕਰੋ ਕਿ ਚੰਡੀ ਦਾ ਵਾਰ ਕੌਣ ਕਿਹਨੇ ਕਿਹਨੇ, ਸਾਨੂੰ ਸਾਰਾ ਪਤਾ। ਮੈਂ ਸ਼ਹੀਦਾਂ ਦੀ ਪੂਜਾ ਕਰਦਾ।
ਫੇਰ ਕੀ ਸਾਡਾ ਸਾਹਿਬ ਸਾਨੂੰ ਇੱਕ ਕਰ ਰਿਹਾ, ਅਸੀਂ ਕਿਉਂ ਵੰਡ ਕੇ
ਕਹਿਣੀ ਨਹੀਂ ਬੰਦੀ। ਪਰ ਖੰਡਿਤ ਨਾ ਕਰਿਓ।
ਲੁਧਿਆਣੇ ਕਿ ਕਿੱਧਰੋਂ ਆਏ ਆ?
ਸਹੀ ਗੱਲ ਹੈ, ਜੋ ਸਾਡਾ ਗ੍ਰੰਥ ਸਾਹਿਬ ਸਾਨੂੰ ਇੱਕ ਕਰ ਰਿਹਾ, ਅਸੀਂ ਕਿਉਂ ਲੜਾਈਆਂ?
ਬਿਲਕੁਲ ਬਿਲਕੁਲ।
ਇਹ ਕੀ ਕੋਈ ਉਹ ਹੈ?
ਇਹਨਾਂ ਨੇ ਪੜਿਆ ਨਹੀਂ ਹੋਇਆ, ਮੈਂ ਪੜ੍ਹਦੀ ਹਾਂ।
ਸ਼ਿਵ ਸੈਨਾ ਦੇ ਪ੍ਰਧਾਨ ਨੇ।
ਮੈਂ ਇੱਜ਼ਤ ਕਰ, ਜੋ ਸਾਡੇ ਗ੍ਰੰਥ ਸਾਹਿਬ 'ਚ ਸਭ ਕੁਝ ਇੱਕ ਆ ਰਿਹਾ ਸੀ, ਮਾਤਾ ਦੀਆਂ ਆਉਂਦੀਆਂ ਨੇ, ਹਰੇਕ ਦੇਵੀ ਲੜੀਏ।
ਸੈਨਾ ਦੇ ਪ੍ਰਧਾਨ ਨੇ ਡਾਇਲੌਗ ਮਾਰਿਆ।
ਅਸੀਂ ਤਾਂ ਹੈਗੇ ਆ।
ਲੱਗਿਆ ਤੁਸੀਂ ਕੌਣ ਹੋ ਸਾਡੇ ਨਾਲ
ਘਬਰਾਈ ਜਾਣੀ ਵੀਰ ਜੀ,
ਤੁਸੀਂ ਆ ਕੇ ਤੁਹਾਡੇ ਨਾਲ ਗੱਲ ਨਹੀਂ ਕਰ ਰਹੇ।
ਆਵਾਜ਼ ਦਿਓ, ਕੌਣ ਹੋ ਤੁਸੀਂ?
ਸਮਝਾਓ ਨਾ ਉਹਨਾਂ ਨੂੰ।
ਸਾਨੂੰ ਇੰਟਰੋ ਤਾਂ ਦਿਓ, ਤੁਸੀਂ ਕੌਣ ਹੋ?
ਭੈਣ ਜੀ,
ਸਾਨੂੰ ਪਤਾ ਹੀ ਨਹੀਂ।
ਤਾਂ ਮੰਦਿਰ ਵੀ ਨਹੀਂ ਤੋੜ ਸਕਦਾ ਇਹ, ਤੁਹਾਡੇ ਕੋਲ ਰਾਈਟ ਨਹੀਂ ਹੈ ਇਸ ਚੀਜ਼ ਦਾ।
ਭੈਣ ਜੀ, ਤੁਹਾਡੇ ਵਰਗੇ ਇਨਸਾਨ ਹੀ ਆ ਅਸੀਂ ਵੀ।
ਨਹੀਂ, ਸਾਨੂੰ
ਕੋਈ ਅਧਿਕਾਰ ਨਹੀਂ ਹੈ।
ਤੁਹਾਡੇ ਵਰਗੇ, ਪਰ ਤੁਹਾਡੇ ਭਰਾ ਹੀ ਆ, ਇਹ 'ਚ ਕਿਹੜੀ ਗੱਲ ਹੈ?
ਲੇਡੀਜ਼ ਨਾਲ ਏਦਾਂ ਗੱਲ ਕਰੀਦੀ ਆ।
ਚਲੋ, ਅਸੀਂ ਤੁਹਾਡੇ ਭਰਾ ਹੀ ਹਾਂ।
ਨਾਲ ਏਦਾਂ ਗੱਲ ਕਰੀਦੀ ਆ।
ਚੱਪਲ ਪਾ ਕੇ ਅੰਦਰ ਵੜ ਜਾਈਏ, ਚੱਪਲ ਪਾ ਕੇ ਅੰਦਰ ਵੜ ਜਾਈਏ।
ਅਸੀਂ ਤੁਹਾਡੇ ਭਰਾ ਹੀ ਆ।
ਤੁਹਾਨੂੰ ਲੱਗ ਜਾਣਾ ਪਤਾ, ਇਹੀ ਚੀਜ਼ ਕਿਤੇ ਹੋਰ ਬੇਅਦਬੀ ਹੋਈ ਤਾਂ ਪਤਾ ਲੱਗਣਾ ਸੀ।
ਨਾਲ ਏਦਾਂ ਗੱਲ ਕਰੀਦੀ ਆ।
ਲੇਡੀਜ਼ ਦੀ ਗੱਲ ਕਰਨ, ਲੇਡੀਜ਼ ਨਾਲ ਏਦਾਂ ਗੱਲ ਇੱਥੇ ਭਾਈ ਕਹਿੰਦੇ ਲੇਡੀਜ਼ ਨਾਲ ਇਦਾਂ ਦੀ ਗੱਲ ਕੀਤੀ ਹੈ।
ਜਗਿਆਣੇ ਪਿੰਡ ਦੇ ਵਿੱਚ ਨਰਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਹੈ। ਮੈਡਮ ਦੇਖੋ, ਜਿਹੜੀ ਗੱਲ ਮੈਂ ਪੁੱਛੂੰ ਤੁਸੀਂ ਉਹਦਾ ਜਵਾਬ ਦੇਣਾ। ਸਾਡੇ ਕੋਲੇ 4 ਦਿਨ ਪਹਿਲਾਂ ਇੱਕ ਵੀਡੀਓ ਆਈ ਹੈ ਜਿਹਦੇ ਵਿੱਚ ਮੂਰਤੀ ਖੰਡਿਤ ਹੁੰਦੀ ਨਜ਼ਰ ਆ ਰਹੀ ਹੈ, ਕੁਝ ਬੰਦੇ ਚੱਪਲਾਂ ਪਾ ਕੇ ਅੰਦਰ ਵੜੇ ਫਿਰਦੇ ਆ। ਇਹ ਕੀ ਸੱਚਾਈ ਹੈ ਔਰ ਰੌਲਾ ਕਿਸ ਚੀਜ਼ ਦਾ ਪੈ ਰਿਹਾ?
ਸਭ ਤੋਂ ਪਹਿਲਾਂ 4 ਦਿਨ ਪਹਿਲਾਂ ਦੀ ਤਾਂ ਇਹ ਸਾਡੇ ਕੋਲ news ਹੀ ਨਹੀਂ ਹੈਗੀ, ਠੀਕ ਹੈ। ਸਾਡੇ ਇੱਥੇ ਸ਼ੀਤਲਾ ਮਾਤਾ ਦਾ ਬਹੁਤ ਪੁਰਾਣਾ ਮੰਦਿਰ ਆ ਜੀ, ਆਜ਼ਾਦੀ ਤੋਂ ਪਹਿਲਾਂ ਦਾ ਮੰਦਿਰ ਆ। ਸਾਰੇ ਪਿੰਡ ਦੀ ਉਹਦੇ ਤੇ ਆਸਥਾ, ਅਸੀਂ ਪੂਜਦੇ ਆ ਉਹਨਾਂ ਨੂੰ। ਇਹਨਾਂ ਦੋ ਬੰਦਿਆਂ ਨੇ ਪਿੰਡ ਦੇ, ਡਿੰਪਲ ਤੇ ਹੈਪੀ ਨੇ, 2 ਜਾਂ 3 ਸਾਲ ਦੇ ਤਕਰੀਬਨ ਇਹਨਾਂ ਨੇ ਮੂਰਤੀ ਰੱਖੀ, ਕੋਈ ਸਥਾਪਿਤ ਨਹੀਂ ਹੋਈ, ਕੁਝ ਨਹੀਂ ਹੋਇਆ। ਤਾਂ ਇਹਨਾਂ ਨੇ ਨਾ ਉਹਨੂੰ ਸਿਰਫ ਇੱਕ ਚੰਦਾ ਇਕੱਠਾ ਕਰਨ ਦਾ ਢੰਗ ਬਣਾਇਆ ਹੋਇਆ ਵਾ, ਗੁੱਲਕ ਰੱਖੀ ਆਪ ਖੋਲਦੇ, ਕੋਈ ਪਿੰਡ ਵਾਲੇ ਨੂੰ ਇਨਵੋਲਵ ਨਹੀਂ ਹੁੰਦਾ। ਉਸ ਤੋਂ ਬਾਅਦ ਮੂਰਤੀ ਖੰਡਿਤ ਹੋਈ ਆ ਜੀ, ਖੰਡਿਤ ਹੋਈ ਨੂੰ ਕਿੰਨੇ ਸਾਲ ਹੋ ਗਏ, ਇਹਨਾਂ ਨੇ ਉੱਤੇ ਕੱਪੜਾ ਪਾ ਕੇ ਢੱਕੀ ਹੋਈ ਆ। ਕੱਪੜਾ ਉਹ ਪਿਆ ਇੱਥੇ, ਉਹ ਰੈੱਡ ਵਾਲਾ ਕੱਪੜਾ, ਉਹ ਕੱਪੜਾ ਪਾ ਕੇ ਇਹਨਾਂ ਨੇ ਢੱਕੀ ਆ ਤੇ ਲੋਕਾਂ ਤੋਂ ਚੰਦਾ ਇਕੱਠਾ ਕਰ ਰਹੇ ਆ। ਜਦੋਂ ਪਿੰਡ ਵਾਲੇ ਹਿੰਦੂ ਧਰਮ ਦੇ ਲੋਕਾਂ ਨੇ ਕਿਹਾ ਕਿ ਇਹ ਖੰਡਿਤ ਆ, ਇਹ ਨਹੀਂ ਰੱਖ ਸਕਦੇ ਅਸੀਂ, ਤਾਂ ਅਸੀਂ ਪ੍ਰੋਪਰ ਵਿਧੀ ਵਿਧਾਨ ਦੇ ਮੁਤਾਬਕ ਅਸੀਂ ਪੰਡਤ ਜੀ ਨੂੰ ਬੁਲਾਇਆ।
ਤੁਸੀਂ ਕਹੀ ਇਹ ਗੱਲ?
ਹਾਂਜੀ, ਮੈਂ ਖੁਦ ਉੱਥੇ ਸ਼ਾਮਲ ਸੀ ਪੂਜਾ 'ਚ। ਅਸੀਂ ਪੰਡਤ ਜੀ ਨੂੰ ਬੁਲਾ ਕੇ ਖੁਦ ਪੂਜਾ ਕੀਤੀ ਆ ਤੇ ਮੂਰਤੀ ਚੱਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਪੁਲਿਸ ਨੂੰ ਬੁਲਾ ਕੇ ਸਾਨੂੰ ਧਮਕੀਆਂ ਦਿੱਤੀਆਂ। ਇਹਨਾਂ ਨੇ ਮੂਰਤੀ ਚੱਕਣ ਨਹੀਂ ਦਿੱਤੀ। ਅਸੀਂ ਪੁਲਿਸ ਨੂੰ ਕਰਕੇ ਲੋਕ, ਇਹਨਾਂ ਨੇ ਆਪਣਾ ਲੋਕ ਲਗਾਇਆ, ਅਸੀਂ ਵੀ ਆਪਣਾ। ਸਾਡੀ ਬਕਾਇਦਾ ਕਮੇਟੀ ਬਣੀ ਹੋਈ ਹੈ ਇਸ ਦੀ, ਸਾਡੀ ਮੰਦਰ ਦੀ ਕਮੇਟੀ ਬਣੀ ਹੋਈ ਆ।
ਆਖਰੀ ਸਵਾਲ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਤੁਸੀਂ ਕਹਿ ਰਹੇ ਹੋ ਸ਼ੀਤਲਾ ਮਾਤਾ ਮੰਦਿਰ ਸੀ, ਸ਼ੀਤਲਾ ਮਾਤਾ ਮੰਦਿਰ ਹੀ ਬਣਾਵਾਂਗੇ, ਪਰ ਸ਼ਿਵ ਮੂਰਤੀ ਨਹੀਂ ਰੱਖਣੀ, ਇਹਦਾ ਕਾਰਨ ਕੀ ਹੋ ਸਕਦਾ?
ਸਰ, ਸਾਡੇ ਪਿੰਡ ਵਿੱਚ ਅਸੀਂ ਸ਼ਿਵ ਮੂਰਤੀ ਅਸੀਂ ਕਹਿੰਦੇ ਆ ਰੱਖਣ, ਇਹ ਜਿਨ੍ਹਾਂ ਨੇ ਪੂਜਾ ਹੈਗੀ ਹੈ ਇਹ ਕਰ ਰਹੇ, ਇਹਨਾਂ ਦੀ ਆਸਥਾ ਸਾਡੀ ਵੀ ਆਸਥਾ ਵਾ। ਅਲੱਗ ਤੋਂ ਜਗ੍ਹਾ ਲੈ ਲੈਣ, ਪਿੰਡ ਵਾਲੇ ਸਾਥ ਦੇਣਗੇ, ਪਿੰਡ ਵਾਲੇ ਸਾਥ ਦੇਣਗੇ, ਹੈਲਪ ਕਰਨਗੇ, ਇਹ ਆਪਣੀ ਅਲੱਗ ਮੰਦਿਰ ਬਣਾਉਣ, ਇਹ ਸ਼ੀਤਲਾ ਮਾਤਾ ਦਾ ਮੰਦਿਰ ਇਹਨੂੰ ਛੱਡ ਦੇਣ।
ਨਹੀਂ, ਇਹਦੇ ਵਿੱਚ ਜੇਕਰ ਸ਼ਿਵ ਮੰਦਿਰ ਦੀ ਸ਼ਿਵ ਮੂਰਤੀ ਰੱਖੀ ਜਾਂਦੀ ਹੈ, ਰੱਖੀ ਜਾਂਦੀ ਹੈ।
ਸ਼ਿਵ ਦੀ ਮੂਰਤੀ ਨਹੀਂ ਰੱਖੀ ਜਾਂਦੀ।
ਤੁਹਾਨੂੰ ਕਿਹਨੇ ਕਿਹਾ ਇਹ?
ਮੈਨੂੰ ਪੰਡਿਤ ਜੀ ਤੋਂ ਮੈਨੂੰ ਪਤਾ ਹੋਇਆ, ਮੈਨੂੰ ਸਭ ਪਤਾ। ਨਹੀਂ ਰੱਖਣੀ ਔਰ ਅਸੀਂ ਨਹੀਂ ਰੱਖਣ ਦੇਣੀ, ਅਸੀਂ ਅਲੱਗ ਤੋਂ ਮੰਦਿਰ ਬਣਾਉਣ ਅਸੀਂ।
ਤੁਸੀਂ ਨਹੀਂ ਰੱਖਣ ਦੇਣੀ, ਤੁਸੀਂ ਨਹੀਂ ਰੱਖਣ ਦੇਣੀ, ਉਹ ਸੁਣ ਤਾਂ ਲਓ, ਤੁਸੀਂ ਨਹੀਂ ਰੱਖਣ ਦੇਣੀ ਉਸ ਚੈਪਟਰ ਅਲੱਗ ਹੈ, ਪਰ ਇਹਦੇ 'ਚ ਰੱਖੀ ਜਾ ਸਕਦੀ ਹੈ ਨਹੀਂ?
ਨਹੀਂ।
ਕਾਰਨ?
ਮੈਨੂੰ ਇਹਦਾ ਕਾਰਨ ਨਹੀਂ, ਮੈਂ ਜੋ ਵੀ ਕਹਿਣਾ ਸੀ ਆਪਣੀ ਸਟੇਟਮੈਂਟ ਦੇ ਚੁੱਕੀ ਹਾਂ।
ਕਾਰਨ ਤਾਂ ਦੱਸ ਦਿਓ।
ਮੈਂ ਜੋ ਵੀ ਸਟੇਟਮੈਂਟ ਦੇਣੀ ਸੀ ਆਪਣੀ ਦੇ ਚੁੱਕੀ ਹਾਂ। ਹੁਣ ਮੈਂ ਤੁਹਾਨੂੰ ਇਹੀ ਕਹਿੰਦੀ ਹਾਂ ਕਿ ਜੇ ਇਹਨਾਂ ਨੇ ਆਪਣਾ ਮੰਦਿਰ ਬਣਾਉਣਾ, ਅਸੀਂ ਸਾਰੇ ਪਿੰਡ ਦੇ ਹੈਲਪ ਕਰਾਂਗੇ, ਆਪਣਾ ਮੰਦਿਰ ਬਣਾ ਕੇ ਉੱਥੇ ਮੂਰਤੀ ਸਥਾਪਿਤ ਕਰ।
ਤੁਸੀਂ ਮੈਡਮ ਇੱਕ ਗੱਲ ਦਾ ਜਵਾਬ ਦੇ ਦਿਓ, ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਸ਼ਿਵ ਮੂਰਤੀ ਕਿਉਂ ਨਹੀਂ ਰੱਖੀ ਜਾਂਦੀ?
ਦੇਖੋ, ਸਾਡੇ ਸ਼ੀਤਲਾ ਮਾਤਾ ਦੇ ਮੰਦਿਰ ਦੇ ਥਾਨ ਵੀ ਚੱਕੇ ਜਾਣ, ਜਿਹੜੀ ਜਗ੍ਹਾ ਸਰਕਾਰੀ ਆ, ਅਸੀਂ ਛੱਡ ਦੇਣੀ ਆ।
ਸ਼ਿਵ ਮੂਰਤੀ ਕਿਉਂ ਨਹੀਂ ਰੱਖੀ ਜਾਂਦੀ?
ਨਹੀਂ, ਅਸੀਂ ਕਿਹਾ ਅਸੀਂ ਰੱਖਣੀ ਅਸੀਂ ਰੱਖਣੀ ਓ ਨਹੀਂ।
ਸ਼ਿਵ ਮੂਰਤੀ ਦਾ ਮਤਲਬ
ਜਦੋਂ
ਮੈਨੂੰ ਸ਼ਿਵ ਮੂਰਤੀ ਤੋਂ ਕੋਈ ਈਰਖਾ ਤੁਹਾਡੀ?
ਸਾਨੂੰ ਈਰਖਾ ਨਹੀਂ, ਇਹ ਦੋ ਬੰਦੇ ਪੈਸੇ ਇਕੱਠੇ ਕਰਦੇ ਨੇ, ਪੂਰਾ ਚੰਦਾ ਇਕੱਠਾ ਕਰ, ਇਹ ਜਿੰਦੇ ਲਾਉਂਦੇ ਨੇ। ਇਹ ਕੌਣ ਹੁੰਦੇ ਨੇ? ਉਹ ਕੌਣ ਹੁੰਦੇ ਨੇ?
ਮੈਡਮ, ਇੱਕ ਮੈਂ ਹੁਣੇ 2 ਮਿੰਟ ਪਹਿਲਾਂ ਸਾਰਿਆਂ ਨੂੰ ਸੁਣ ਰਿਹਾ ਸੀ।
ਗੱਲਾਂ ਘੁਮਾ ਕੇ ਉਹ point
ਸੁਣ ਸੁਣ ਸੁਣ, ਮੈਨੂੰ ਐਂ ਤਾਂ ਦੱਸੋ, ਤੁਸੀਂ ਇਹ ਗੱਲ ਕਹੀ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਸ਼ਿਵ ਮੂਰਤੀ ਅਸੀਂ ਰੱਖਣ ਨਹੀਂ ਦੇਣੀ।
ਅਸੀਂ ਕਿਹਾ ਅਸੀਂ ਸਥਾਨ ਵੀ ਨਹੀਂ ਰੱਖਣੇ, ਅਸੀਂ ਕੁਛ ਨਹੀਂ ਰੱਖਣਾ, ਅਸੀਂ ਇੱਥੇ ਪੂਰਾ ਖਾਲੀ
ਦੇਣੀਆਂ ਸੀ ਸਰਕਾਰੀ ਜਗ੍ਹਾ ਵਾ।
ਤੇ ਅਗਰ ਕਿਸੇ ਦੀ ਆਸਥਾ ਜੁੜੀ ਹੋਈ ਹੈ ਸਰਕਾਰੀ ਜਗ੍ਹਾ ਤੇ?
ਜਗ੍ਹਾ ਖਰੀਦ ਲਵੇ, ਜਗ੍ਹਾ ਖਰੀਦ ਲੈਣਾ ਆਪਣੀ।
ਥਾਂ ਰੱਖਣਾ ਅਸੀਂ ਖਰੀਦਾਂਗੇ, ਇਹ ਖਰੀਦ ਲੈਣਾ ਆਪਣੀ ਜਗ੍ਹਾ।
ਜੇ
ਮੇਨ ਤੁਹਾਡੀ ਰੰਜਿਸ਼ ਕਿਹਦੇ ਨਾਲ ਹੈ ਮੇਨ ਤਾਂ?
ਸਾਡੀ ਕਿਸੇ ਨਾਲ ਰੰਜਿਸ਼ ਨਾਲ ਨਹੀਂ ਗਈ।
ਕਿਸੇ ਨਾਲ ਰੰਜਿਸ਼ ਨਹੀਂ।
ਜੇ ਸਾਨੂੰ ਥਾਨ ਰੱਖਣ ਨੂੰ ਜਗ੍ਹਾ ਹੋਊਗੀ, ਅਸੀਂ ਆਪਣੀ ਪੈਸੇ ਦੀ ਜਗ੍ਹਾ ਖਰੀਦ ਕੇ ਥਾਨ ਵੀ ਬਣਾ ਲਾਂਗੇ।
ਸਰਕਾਰੀ ਹੈ, ਫਿਰ ਤੁਸੀਂ ਕਿਉਂ ਇਸ ਕੁਐਸਚਨ ਮਾਰਕ ਕ੍ਰੀਏਟ ਕਰ ਰਹੇ ਹੋ? ਮੰਦਿਰ ਬਣਿਆ।
ਸਰਕਾਰੀ, ਅਸੀਂ ਆਪਣੀ ਕੁਛ ਵੀ ਗਵਰਨਮੈਂਟ ਦੀ ਚੀਜ਼ ਤੇ ਬਣਵਾਵਾਂਗੇ ਪਿੰਡ ਲਈ।
ਤੇ ਮੰਦਿਰ ਨਹੀਂ ਬਣੇਗਾ?
ਸਾਡਾ ਵੀ ਨਹੀਂ ਬਣੂਗਾ, ਇਹਨਾਂ ਦਾ ਵੀ ਨਹੀਂ ਬਣੂਗਾ।
ਇੱਕ ਮਿੰਟ, ਮੰਦਿਰ ਨਹੀਂ ਬਣੂਗਾ ਇਹਦਾ ਮਤਲਬ ਕੀ ਹੈ ਮੈਡਮ? ਤੁਸੀਂ ਜਵਾਬ ਦੇ ਕੇ ਜਾਓ।
ਤੁਹਾਨੂੰ ਮੈਂ ਦੱਸਤਾ, ਮੈਂ ਕਿਤੇ ਨਹੀਂ ਭੱਜਦੀ, ਮੈਂ ਕੱਲ ਦੇ ਉਰੇ ਮੈਂ ਹੀ ਖੜੀ ਆ।
ਮੰਦਰ ਨਹੀਂ ਬਣੂਗਾ।
ਮੈਨੂੰ ਐਂ ਦੱਸ ਦਿਓ, ਮੰਦਿਰ ਬਣਨ ਤੋਂ ਕੀ ਪ੍ਰੋਬਲਮ ਹੈ ਤੁਹਾਨੂੰ?
ਨਹੀਂ ਨਹੀਂ, ਆਪਣੀ ਬਣਾਉਣ।
ਬਣਾਓ ਆਪਣੀ।
ਜੇ ਕਿਸੇ ਸਰਕਾਰੀ ਜਗ੍ਹਾ ਤੇ ਮੰਦਿਰ ਬਣ ਗਿਆ, ਤੁਹਾਨੂੰ ਮੰਦਿਰ ਤੋਂ ਪ੍ਰੋਬਲਮ ਹੈ? ਤੁਹਾਨੂੰ ਮੰਦਿਰ ਤੋਂ ਪ੍ਰੋਬਲਮ ਹੈ?
ਜਗ੍ਹਾ ਖਰੀਦੇ।
ਮੰਦਿਰ ਤੋਂ ਗੱਲ ਕਰ ਰਹੇ ਹੋ?
ਨਹੀਂ ਸਾਨੂੰ
ਨਹੀਂ, ਤੁਸੀਂ ਸਾਤੋਂ ਸਟੇਟਮੈਂਟ ਕਢਾ ਰਹੇ ਹੋ, ਤੁਸੀਂ ਸਾਤੋਂ ਸਟੇਟਮੈਂਟ ਇਹ ਕਢਾ ਰਹੇ ਹੋ।
ਮੰਦਿਰ ਤੋਂ ਪ੍ਰੋਬਲਮ ਹੈ। ਮੈਂ ਤੁਹਾਡੇ ਤੋਂ ਪੁੱਛ ਰਿਹਾ, ਮੈਂ ਵੀ ਹਿੰਦੂ ਹਾਂ, ਕਿ ਤੁਸੀਂ ਇਹ ਸਟੇਟਮੈਂਟ ਕਾਦੀ? ਇੱਥੇ ਡਿਸਪਿਊਟ ਪਿਆ, ਮੰਦਿਰ ਦੇ ਉੱਤੇ ਹਮਲਾ ਹੋਇਆ, ਸਾਡੇ ਇੱਥੇ ਇੱਥੇ ਵੱਜੀ ਹੈ ਗੋਲੀ, ਸਾਡੇ ਇੱਥੇ ਚੱਪਲਾਂ ਵੱਜੀਆਂ ਨੇ। ਇੱਥੇ ਗੁਰਦੁਆਰੇ ਦੇ ਵਿੱਚ ਹੁੰਦਾ ਤੁਸੀਂ ਕੀ ਕਰ ਲੈਂਦੇ?
ਵੀਡੀਓ ਭੇਜੀ ਅਸੀਂ ਤੁਹਾਨੂੰ।
ਗੁਰਦੁਆਰੇ 'ਚ ਹੁੰਦਾ ਤੁਸੀਂ ਬੰਦਾ ਵੜ ਦਿੰਦੇ ਹਲੇ।
ਗੁਰਦੁਆਰੇ।
ਮੈਡਮ, ਐਦਾਂ ਨਹੀਂ ਬੋਲਣਾ, ਹਿੰਦੂਆਂ ਦੀ ਆਸਥਾ ਹੈ ਮੈਡਮ, ਐਦਾਂ ਨਹੀਂ ਬੋਲਣਾ।
ਅਸੀਂ ਕੋਈ ਭੰਗ ਨਹੀਂ ਕਰ ਰਹੇ ਹਿੰਦੂਆਂ ਦੀ।
ਭੰਗ ਕਰ ਰਹੇ ਹੋ।
ਕਰ ਰਹੇ ਅਸੀਂ ਹਿੰਦੂ।
ਇਹ ਗੁਰਦੁਆਰਾ ਹੁੰਦਾ ਫਿਰ?
ਨਹੀਂ,
ਹਿੰਦੂ ਧਰਮ ਦੀ ਰਿਸਪੈਕਟ ਕਰ
ਇਹ ਗੁਰਦੁਆਰਾ ਹੁੰਦਾ ਫਿਰ ਕੀ ਕਰਦੇ?
ਮੈਂ ਜਵਾਬ ਦਿੰਨੀ ਆ।
ਤੁਸੀਂ ਕਹਿੰਦੇ ਰਾਮਗੜੀਆ ਗੁਰਦੁਆਰਾ ਬਣਾਉਣਾ।
ਮੈਂ ਜਵਾਬ ਦਿੰਨੀ ਆ, ਮੈਂ ਦਿੰਨੀ ਆ। ਜੇ ਗੁਰਦੁਆਰਾ ਸਾਹਿਬ 'ਚ ਬੇਅਦਬੀ ਹੁੰਦੀ ਆ ਗ੍ਰੰਥ ਸਾਹਿਬ ਨਾਲ, ਉਹਨੂੰ ਅਸੀਂ ਪਾਣੀ ਦੇ ਵਿੱਚ ਆਪਾਂ ਬਹਾ ਜਾਂਦੇ ਆ। ਇਹਨਾਂ ਨੇ ਕੀ ਕੀਤਾ 4 ਮਹੀਨੇ ਦਾ? ਤੁਸੀਂ ਉਦੋਂ ਕਿੱਥੇ ਸੀਗੇ?
ਔਰ ਅੱਛਾ, ਇੱਕ ਮਿੰਟ, ਇੱਕ ਮਿੰਟ, ਮੈਨੂੰ ਗੱਲ ਦਾ ਜਵਾਬ। ਗੁਰਦੁਆਰੇ ਦੀ ਯਾਨੀ ਕਿ ਪਾਣੀ 'ਚ ਬਹਾ ਦੋ, ਸੋਲਡ ਆਊਟ ਹੋ ਗਿਆ? ਸੋਲਡ ਆਊਟ ਹੋ ਗਿਆ? ਮੈਂ ਤੁਹਾਡੇ ਤੋਂ ਪੁੱਛ ਰਿਹਾ।
ਸਾਰੇ ਐਵੇਂ ਹੀ ਕਰਦੇ ਨੇ।
ਕਿਉਂ ਕਰਦੇ ਮੈਡਮ? ਸਵਾਲ ਤਾਂ ਇਹ ਹੈ ਨਾ, ਗੁਰਦੁਆਰੇ ਦੀ ਬੇਅਦਬੀ ਕਿੱਦਾਂ ਹੋ ਰਹੀ ਹੈ, ਤੁਸੀਂ ਏਦਾਂ ਕਰੋ ਪਾਣੀ 'ਚ ਬਹਾ ਦੋ।
ਮੇਰੀ ਗੱਲ ਸੁਣੋ, ਅਸੀਂ ਬੇਅਦਬੀ ਨਾਲ ਕੱਲ ਵਿਸਰਜਨ ਕਰ ਰਹੇ ਸੀ ਅਸੀਂ proper
ਸਾਨੂੰ ਮੈਨੂੰ ਇੱਕ ਮਿੰਟ, ਮੈਂ ਤੁਹਾਡੇ ਤੋਂ ਜਿਹੜਾ ਸਵਾਲ ਪੁੱਛ ਰਿਹਾ, ਤੁਸੀਂ ਉਹਦਾ ਜਵਾਬ ਦਿਓ।
ਇੱਕ ਮਿੰਟ ਮੇਰੇ ਕੋਲ। ਤੁਸੀਂ ਇਹ ਦੇਖਿਆ, ਤੁਸੀਂ ਜਿੱਦਣ ਇਹ ਭਈਏ ਮੂਰਤੀਆਂ ਤਾਰਨਗੇ, ਕਿੰਨੀ ਪਵਿੱਤਰਤਾ ਕਰਦੇ ਕਰਦੇ ਕਿ ਨਹੀਂ?
ਦੇਖਦੇ ਹਾਂ ਜੀ।
ਫਿਰ ਉਸ ਤੋਂ ਬਾਅਦ ਦਾਰੂ।
ਮੰਦਿਰ ਦੀ ਗੱਲ ਕਰ ਰਹੇ ਹਾਂ।
ਮੈਂ ਉਹ ਵੀ ਤੈਨੂੰ ਦੱਸਦੀ ਆ ਧਰਮ ਦੀ, ਫਿਰ ਉਹ ਨਦੀ 'ਚ ਤਾਰੇ ਆਉਂਦੇ ਨੇ, ਇਹ ਨਹੀਂ ਚਾਹੀਦੇ।
ਸਭ ਗਲਤ ਹੈ, ਮੈਨੂੰ ਮੰਦਿਰ ਦੀ ਗੱਲ ਦੱਸੋ ਨਾ ਜੀ।
ਨਹੀਂ ਚਾਹੀਦੇ।
ਮੇਰੇ ਤੋਂ ਪੁੱਛੋ। ਔਰ ਅਸੀਂ ਬਾਊ ਜੀ, ਅਸੀਂ ਸ਼ਿਵ ਜੀ ਦਾ ਮੰਦਰ ਨਹੀਂ ਚਾਹੁੰਦੇ। ਔਰ ਬੇਸ਼ੱਕ ਹਾਂ ਜੀ, ਇੱਕ ਗੱਲ ਆ ਵੀ ਸਾਡੀ ਰਿਸਪੈਕਟ ਆ ਹਿੰਦੂ ਧਰਮ ਪ੍ਰਤੀ, ਤੇ ਅਸੀਂ ਇੱਥੇ ਸ਼ਿਵ ਜੀ ਦਾ ਮੰਦਰ ਨਹੀਂ ਚਾਹੁੰਦੇ, ਕਿਉਂਕਿ ਸ਼ਿਵ ਜੀ ਦਾ ਹਰ ਜਗ੍ਹਾ ਵਿਰਾਜਮਾਨ ਨੇ, ਉਹਨਾਂ ਦਾ ਮੰਦਰ ਇੱਥੇ ਸਾਡੇ ਇੱਥੇ ਪਹਿਲੇ ਸ਼ੀਤਲਾ ਮਾਤਾ ਦਾ ਮੰਦਰ ਸੀ ਆਜ਼ਾਦੀ ਤੋਂ ਪਹਿਲੇ ਦਾ। ਔਰ ਜੇ 5-7 ਸਾਲ ਤੋਂ ਇਹਨੇ ਮੂਰਤੀ ਰੱਖੀ ਔਰ ਸਭ ਕੀ 2 ਸਾਲ ਨੇ।
5 ਸਾਲ 10 ਸਾਲ ਪਹਿਲਾਂ ਲਾ ਲਓ, ਆ ਮੂਰਤੀ ਤੇ ਪਈ ਰਹੀ ਆ। ਕੌਣ ਨੇ ਦੇਖ ਇਹ ਕੌਣ ਨੇ ਪਈ ਰਹੀ ਮੂਰਤੀ, ਕੋਈ ਨਹੀਂ ਪਤਾ ਸੀ। ਔਰ ਲੇਕਿਨ ਇਹਨੇ ਸਥਾਪਿਤ ਕਰਦੀ। ਹੁਣ ਜਦੋਂ ਸਥਾਪਿਤ ਕਰਦੀ ਤਾਂ ਫਿਰ ਸਾਡੇ ਸਹਿਣਸ਼ੀਲਤਾ ਸਾਡੇ ਤੇ ਹੈ ਨਹੀਂ, ਕਿਉਂਕਿ ਸਾਡੀ ਮਾਤਾ ਦੇ ਅਪਮਾਨ ਆ, ਸਾਡੀ ਆਸਥਾ ਦਾ ਅਪਮਾਨ ਆ। ਅਸੀਂ ਚਾਹੁੰਦੇ ਹਾਂ ਵੀ ਮਾਤਾ ਦੇ ਦਰਸ਼ਨ ਕਰਨੇ, ਅਸੀਂ ਮਾਤਾ ਨੂੰ ਪੂਜਦੇ ਹਾਂ।
ਸਾਰੀ ਗੱਲ ਦੀ ਰਿਸਪੈਕਟ ਕਰਦਾ, ਸਾਰੀ ਗੱਲ ਸਾਡੇ ਸਤਿਕਾਰਯੋਗ ਹੈ, ਪਰ ਗੱਲ ਨੂੰ ਤੁਸੀਂ ਸਮਝੋ ਮੈਂ ਕੀ ਕਹਿ ਰਿਹਾ ਵਾਂ। ਮੇਰਾ ਸਿਰਫ ਇੱਕੋ ਹੀ ਗੱਲ ਤੋਂ
ਇਹ ਕਹਿੰਦੀ ਆ ਵੀ ਜੇ ਬਣਾਉਣੀਆਂ ਥੋੜੀ ਅਲੱਗ ਵਧੀਆ ਚੀਜ਼ ਲੈ ਕੇ ਨਾ ਬਣਾ ਦਿਓ, ਪਰ ਲੜਾਈ ਨਹੀਂ ਵਧੀਆ।
ਲੜਾਈ ਤਾਂ ਕੋਈ ਕਰ ਨਹੀਂ ਰਿਹਾ ਇੱਥੇ।
ਬਹਿਸ
ਜਿਹੜੇ ਸ਼ਰਾਰਤੀ ਅਨਸਰ ਕਰ ਰਹੇ ਆ, ਕਰਨ ਦੋ।
ਕਹਾਂਗੇ ਜਿੱਦਣ ਇਹ ਮਾਤਾ ਦੀ ਮੂਰਤੀ ਤੋਂ ਹੁੰਦਾ, ਹੁਣ ਤਾਂ ਆਪ ਦੇਖਿਓ ਕਿੰਨੀ ਇਹਨਾਂ ਦੀ ਭਈਆਂ ਦੀ ਦਾਰੂ ਪੀਤੀ ਹੁੰਦੀ ਆ। ਪਰ ਦੇਖਿਆ ਚੀਜ਼ ਕਿੰਨੀਆਂ ਦਰਦ ਭਰੀਆਂ ਕਹਾਣੀਆਂ। ਅਜੇ ਮੈਂ ਬੋਲਦੀ ਐਡਾ ਐਡਾ ਸਪੀਕਰ ਲਾ ਕੇ ਨਾ, ਇੱਜ਼ਤ ਮਾਣ ਨਾਲ ਹਰੇਕ ਦੇਵੀ ਦੇਵਤੀ ਦਾ ਸਤਿਕਾਰ ਕਰੋ। ਮੈਂ ਨਹੀਂ ਇਹ ਚੀਜ਼ਾਂ ਤੇ
ਤਾਂ ਸਾਰੇ ਹੀ ਕਰਦੇ ਆ, ਪਰ ਕੁਝ ਸ਼ਰਾਰਤੀ ਅਨਸਰ ਹੁੰਦੇ ਆ, ਸ਼ਰਾਰਤੀ ਅਨਸਰ ਹੁੰਦੇ ਆ ਬਾਈ ਜੀ, ਇਹ ਗੱਲ ਨਹੀਂ ਹੁੰਦੀ ਗੱਲ।
ਦਾਰੂ ਪੀ ਕੇ ਕਨਾ ਪਾਉਂਦਿਆ ਕਨਾ ਖੱਪ ਖਾਨਾ।
ਚਲੋ ਭਈਆਂ ਨੂੰ ਤਾਂ ਬਾਅਦ ਚ ਗੱਲ ਕਰ ਲਾਂਗੇ, ਆਪਾਂ ਮੰਦਿਰ ਦੇ ਮੈਟਰ 'ਚ ਗੱਲ ਕਰ ਰਹੇ ਹਾਂ। ਬਸ ਆਹੀ ਗੱਲ ਸੀ।
ਸਾਡੀ ਗੱਲ ਇਹੀ ਆ ਵੀ ਅਸੀਂ ਆਪਣਾ ਮੰਦਿਰ, ਮਾਤਾ ਦਾ ਮੰਦਿਰ, ਸ਼ੀਤਲਾ ਮਾਤਾ ਦਾ ਰੱਖਣਾ ਚਾਹੁੰਦੇ ਆ ਔਰ ਸਾਡਾ ਸ਼ਿਵ ਜੀ ਨਾਲ ਇੱਥੇ ਕੋਈ ਤਅੱਲੁਕ ਨਹੀਂ ਹੈਗਾ। ਦੂਜੀ ਗੱਲ, ਅਸੀਂ ਹਿੰਦੂ ਧਰਮ ਪ੍ਰਤੀ ਸਮਰਪਿਤ ਹਾਂ।
ਮੈਂ ਐਜ਼ ਅ ਪਹਿਲਾਂ SHO ਨੂੰ ਇਤਲਾਹ ਕਰਕੇ ਇੱਥੇ ਆਇਆ। SHO ਸਾਹਿਬ, ਅਸੀਂ ਚੱਲੇ ਹਾਂ ਇੱਥੇ ਗੁਰਦੁਆਰੇ, ਇੱਥੇ ਮੰਦਿਰ ਦੇ ਵਿੱਚ ਲੱਗਿਆ ਹੈ ਤਾਲਾ ਤੁਸੀਂ ਕਾਈਂਡਲੀ ਆ ਕੇ ਇੱਥੇ ਤਾਲੇ ਦੀ ਪੂਜਾ ਕਰਨੀ ਸ਼ੁਰੂ ਕਰੋ।
ਜੀ।
ਜੋ ਇਹਨਾਂ ਡਿਸੀਜਨ ਹੋਗਾ ਇਹ ਆਪਣੇ ਆਪ ਕਰਨਗੇ, ਸਾਨੂੰ ਉਹਨਾਂ ਕੋਈ ਲੈਣਾ ਨਹੀਂ, ਲੇਕਿਨ ਜੋ ਪੂਜਾ ਅਰਚਨਾ ਉਹ ਸ਼ੁਰੂ ਹੋਏਗੀ।
ਤੁਹਾਨੂੰ ਪਤਾ ਹੀ ਹੈ ਵੀ ਦੇਖੋ, ਉਹ ਹੋ ਗਏ ਨੇ ਹੁਣ ਹਾਈ ਕੋਰਟ, ਠੀਕ ਹੈ। ਉਹਨਾਂ ਨੇ ਜੇ ਹੁਣ ਤੁਸੀਂ ਉਹਨਾਂ ਨੇ ਬੁਲਾਇਆ, ਉਹਨਾਂ ਨੇ ਭੇਜਿਆ, ਉਹਨਾਂ ਨੇ ਵੀ ਹਫਤੇ ਮੈਂ
ਤਾਲਾ, ਇਹ ਤਾਲਾ ਪ੍ਰਸ਼ਾਸਨ ਨੇ ਲਵਾਇਆ?
ਨਾ ਨਾ, ਅਸੀਂ ਕਿਉਂ ਮੰਦਰ
ਫਿਰ ਭਾਜੀ, ਅਸੀਂ ਤਾਲਾ ਕਿੱਦਾਂ ਲੱਗਣਾ?
ਦੇ ਵਿੱਚ ਤਾਲਾ ਲੱਗਣਾ
ਬੜੀ। ਦੇਖੋ ਭਾਜੀ, ਹੁਣ ਤੁਸੀਂ ਸਿਆਣੇ, ਤੁਸੀਂ ਹੁਣ ਤੱਕ ਕਿੰਨਾ ਕੁਝ ਕਰਦੇ ਆਏ ਹੋ। ਮੈਂ ਤੁਹਾਨੂੰ ਨਹੀਂ ਜਾਣਦਾ ਕਿ ਤੁਸੀਂ ਮੈਨੂੰ ਨਹੀਂ ਜਾਣਦੇ ਜਾਂ ਇਹ ਨਹੀਂ ਜਾਣਦੇ ਜਾਂ ਕਿਹੜਾ ਮੈਨੂੰ ਜਾਣਦਾ।
ਭਾਜੀ, ਬਹੁਤ ਬਹੁਤ ਪੁਰਾਣਾ।
ਆਪਾਂ ਤਾਂ ਸਿਰਫ ਇੰਨਾ ਕਿਹਾ ਭਈ ਇਹਨੂੰ ਇਸ਼ੂ ਨਹੀਂ ਬਣਾਉਣਾ, ਪਰਿਵਾਰ ਬੈਠ ਕੇ ਆਪਾਂ ਹੈ ਤਾਂ ਇੱਕੋ ਹੀ ਚੀਜ਼ ਤਾਂ ਪੂਜਣ ਯੋਗ ਆ, ਧਾਰਮਿਕ ਸਥਾਨ ਆ, ਠੀਕ ਹੈ ਨਾ ਜੀ?
ਭਾਜੀ, ਤੁਹਾਡੀ ਗੱਲ-
ਤੁਸੀਂ ਵੀ ਓਨਾ ਹੀ ਮੰਨਦੇ ਹੋ, ਮੈਂ ਵੀ ਓਨਾ ਹੀ ਮੰਨਦੇ ਆ, ਇਹ ਵੀ ਓਨਾ ਹੀ ਮੰਨਦੇ ਆ, ਸਾਰੇ ਮੰਨਦੇ ਆ।
ਤੁਹਾਡੀ ਗੱਲ ਸਾਰੀ ਮੰਨੀ ਭਾਜੀ, ਜੋ ਤੁਸੀਂ ਸਾਡਾ ਹੁਕਮ ਲਾਓਗੇ ਅਸੀਂ ਜਵਾਬ ਵੀ ਨਹੀਂ ਕਰਦੇ, ਉੱਥੇ ਖੜ ਕੇ ਆਰਾਮ ਨਾਲ ਚੁੱਪ ਕਰਕੇ ਬਹਿ ਜਾਂਗੇ। ਨਾ ਇਹਨਾਂ ਨਾਲ ਕੋਈ ਗੱਲ ਕਰਾਂਗੇ। ਮੈਂ ਤਾਂ ਆਪਣੀ ਭੈਣ ਭਰਾ ਸਮਝ ਕੇ ਗੱਲ ਕਰ ਲਈ ਇਹਨਾਂ ਨਾਲ, ਲੇਕਿਨ ਮੈਂ ਇਹਨਾਂ ਦੀ ਵੀ ਆਸਥਾ ਇਸ ਮੰਦਰ ਨਾਲ ਜੁੜੀ ਹੋਈ ਹੈ। ਜੋ ਆਪ ਕਹਿ ਰਹੇ ਨੇ ਕਿ ਮੰਦਰ ਦਾ ਮੰਦਰ ਸਾਂਝਾ ਹੈ, ਜਿੰਨਾ ਸਾਡਾ ਓਨਾ ਇਹਨਾਂ ਦਾ ਮੰਦਰ ਹੈ।
ਬਿਲਕੁਲ ਜੀ, ਬਿਲਕੁਲ।
ਮੈਂ ਤਾਂ ਕਹਿੰਦਾ ਮੰਦਰ ਦੀ ਪੂਜਾ ਤਾਂ ਸ਼ੁਰੂ ਕਰੋ, ਕੋਈ ਗੱਲ ਨਹੀਂ, ਇਹ ਆਪਸ 'ਚ ਬਹਿ ਕੇ ਡਿਸਪਿਊਟ ਆਪਣਾ ਸੋਲਵ ਕਰ ਲੈਣਗੇ। ਸਾਡੀ ਕੋਈ ਲੜਾਈ ਝਗੜਾ ਥੋੜਾ ਕਿਸੇ ਨਾਲ।
ਚਲੋ ਆਪਾਂ
ਮੇਰੇ ਭੈਣ ਭਰਾ ਵਰ ਮੇਰੇ ਆਦਰ ਸਤਿਕਾਰ
ਮੰਦਿਰ ਦਾ ਤਾਲਾ ਖੁਲਵਾਉਣਾ, ਚਲੋ ਇੱਕ
ਆਪਾਂ ਬਸ ਕੋਈ ਲੜਾਈ ਸ਼ਾਂਤੀ ਨਾਲ ਬਾਕੀ ਆਪਾਂ ਕਰ ਲਾਂਗੇ।
ਤੁਸੀਂ ਗੱਲ ਕਰੋ, ਤੁਸੀਂ ਗੱਲ ਕਰੋ।
ਮੰਦਿਰ ਦਾ ਤਾਲਾ ਖੁਲਵਾਉਣਾ ਕੋਈ ਮਾੜੀ ਗੱਲ ਨਹੀਂ ਹੈ।
ਜਿਹੜਾ ਤੁਸੀਂ ਪਹੁੰਚੇ ਹੋ, ਕੀ ਹੈ, ਕੀ ਮਾਮਲਾ ਕੀ ਹੋਇਆ?
ਦੇਖੋ ਹਜੇ ਮੈਂ ਤਾਂ ਅਜੇ ਹੁਣੇ ਆਇਆ, ਠੀਕ ਹੈ ਜੀ। ਕੋਈ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਥੇ ਜਗਿਆਣਾ ਪਿੰਡ ਦੇ ਵਿੱਚ ਕੋਈ ਧਾਰਮਿਕ ਸਥਾਨ ਆ ਮੰਦਿਰ, ਵੀ ਮੰਦਿਰ ਦੇ ਵਿੱਚ ਥੋੜ੍ਹਾ ਜਿਹਾ ਦੋ ਪਾਰਟੀਆਂ ਦਾ ਹੈਗਾ ਆਪਸ ਵਿੱਚ। ਹੁਣ ਮੌਕੇ ਤੇ ਆਏ ਆ, ਦੋਨਾਂ ਪਾਰਟੀਆਂ ਦਾ ਸੁਣਦੇ ਆ ਗੱਲ ਤੇ ਜੋ ਵੀ ਹੈ ਦੋਨਾਂ ਦੇ ਧਾਰਮਿਕ ਜਥੇਬੰਦੀਆਂ ਨਾਲ ਗੱਲ ਕਰਕੇ ਤੇ ਜਿਸ ਤਰ੍ਹਾਂ ਵੀ ਹੋਗਾ ਇਹਨੂੰ ਨਿਪਟਾ ਦਿਆਂਗੇ। ਕੋਈ ਏਡੀ ਗੱਲ ਨਹੀਂ, ਕੋਈ ਏਡੀ ਵੱਡੀ ਗੱਲ ਨਹੀਂ, ਵੈਸੇ ਮਾੜਾ ਮੋਟਾ ਹੀ ਇਹਨਾਂ ਦਾ ਆਪਸ ਦੇ ਵਿੱਚ ਮਹੱਲੇਦਾਰੀ ਦਾ ਹੋ ਜਾਏਗਾ।
ਇਹ ਅਸੀਂ ਪਿੰਡ ਜਗਿਆਣਾ ਦੇ ਵਿੱਚ ਸੀਗੇ। ਆ ਮੰਦਿਰ ਦੀ ਜਿਹੜੀ ਵੀਡੀਓ ਵਾਇਰਲ ਹੋਈ ਇੱਕ ਦਿਨ ਪਹਿਲਾਂ, ਸੀਸੀਟੀਵੀ, ਚੱਪਲਾਂ ਲੈ ਕੇ ਆਏ ਅੰਦਰ, ਮੂਰਤੀ ਤੋੜੀ। ਪਿੰਡ ਵਾਲੇ ਕਹਿ ਰਹੇ ਆ ਮੂਰਤੀ ਪਹਿਲਾਂ ਸੀਗੀ, ਅਸੀਂ ਤਾਂ ਨਵੀਂ ਲੈ ਕੇ ਆਉਣਾ ਚਾਹੁੰਦੇ, ਸ਼ੀਤਲਾ ਮਾਤਾ ਮੰਦਿਰ ਬਣਾਉਣਾ ਚਾਹੁੰਦੇ ਸੀ। ਗੱਲਾਂ ਕੁਝ ਹੋਰ ਨਿਕਲ ਕੇ ਆਈਆਂ ਨੇ, ਹੋ ਕੁਝ ਹੋਰ ਰਹੀਆਂ ਨੇ, ਵੀਡੀਓ ਤੇ ਪ੍ਰੂਫ ਤੇ ਤੱਥ ਤੇ ਆਧਾਰ ਕੁਝ ਹੋਰ ਹੋਰ ਕਹਿੰਦੇ ਨੇ। ਆਪਾਂ ਪੂਰੀ ਗੱਲ ਦੀ ਖੋਜ ਕੱਢਾਂਗੇ, ਪੂਰੀ ਗੱਲ ਦੀ ਜਾਂਚ ਕਰਾਂਗੇ, ਕੀ ਗੱਲ ਹੈ, ਕੀ ਗੱਲ ਨਹੀਂ ਹੈ। ਤੁਸੀਂ ਜੁੜੇ ਰਹੋ punjablive ਦੇ ਨਾਲ ਤੇ ਮੈਂ ਆਕਾਸ਼, ਕੈਮਰਾਮੈਨ ਗੌਰਵ।